ਅੱਛਾ।
ਆ ਜਾ ਸ਼ੇਰਾ, ਉੱਠ ਖੜ।
ਲੜਕੀ ਦੀ ਮਾਤਾ ਆ ਰਹੀ ਹੈ ਨਾਲ। ਹੋਰ ਭਾਈ, ਸਤਿ ਸ੍ਰੀ ਅਕਾਲ ਕੁੜਮਣੀਏ।
ਲੜਕੀ
ਸਤਿ ਸ੍ਰੀ ਅਕਾਲ।
ਅੱਛਾ, ਅੱਛਾ, ਲੜਕੀ।
ਕਰੀ ਜਾਂਦਾ।
ਕੋਈ ਨਹੀਂ, ਕੋਈ ਨਹੀਂ ਭਾਈ, ਨਹੀਂ ਪਤਾ ਲੱਗਦਾ ਕਈ ਵਾਰੀ।
ਆ ਭਾਈ ਲੜਕੀ ਦੇਖ ਲੈ ਕੱਲ ਨੂੰ।
ਦੇਖਣ ਨੂੰ ਤੇਰੇ ਤੇ ਕੀ ਬੇਤਵਾਰੀ ਆ।
ਲੈ ਭਾਈ, ਹੱਸਦੀ ਵੱਸਦੀ ਰਹੀਂ ਸ਼ੇਰਾ।
ਕੋਈ ਨਹੀਂ ਮਾਮਾ, ਕੋਈ ਨਹੀਂ ਬਾਈ, ਕੋਈ ਨਹੀਂ।
ਤੈਨੂੰ ਰੋਂਦੀ ਕੁਰਲਾਉਂਦੀ ਨੂੰ ਨੀ ਕੋਈ ਲੈ ਚੱਲਿਆ ਮੁਕਲਾਵੇ।
ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਪਹਿਲਾਂ ਵਾਲੀ ਬੇਬੇ ਤੇਰੀ ਗੁਜ਼ਰ ਗਈ।
ਅੱਛਾ।
ਫੇਰ ਭਾਈ ਕਰਦੇ ਕਰਾਉਂਦੇ।
ਹਾਂ ਪਾਪਾ ਯਾਰ, ਇਹ ਗੱਲ ਰਹਿ ਜਾਂਦੀ ਆ। ਇਹ ਮੈਨੂੰ ਗੱਲ ਸਾਰੀ ਦੱਸ ਵੀ ਕੀ ਗੱਲ ਸੀ, ਕੀ ਬਾਤ ਸੀ।
ਸਾਰੀ ਤਾਂ ਐ ਸੀ।
ਅੱਛਾ।
ਮਾਮਾ, ਮੈਨੂੰ ਲਈ ਤਾਂ ਹੁਣ ਗੱਲ ਕੋਈ ਦੱਸਦੇ ਨਹੀਂ ਤੁਸੀਂ।
ਸ਼ੇਰਾ, ਦੱਸੀਏ ਕੀ, ਰੌਲਾ ਨਹੀਂ ਪਾਉਂਦੇ ਹੁੰਦੇ। ਪਤਾ ਕੀ ਚੱਕਰ ਆ?
ਹਾਂ।
ਅਸੀਂ ਤੇਰਾ ਕਰਤਾ ਰਿਸ਼ਤਾ।
ਅੱਛਾ।
ਹਾਂ, ਤੇ ਬੁੜੀਆਂ ਗੱਲ ਕਰ ਦਿੰਦੀਆਂ ਗਾਹਾਂ, ਤੈਨੂੰ ਤਾਂ ਨਹੀਂ ਦੱਸਿਆ ਸੀ।
ਤੇ ਮੈਨੂੰ ਬਾਈ ਪਹਿਲਾਂ ਤੁਸੀਂ ਕਿਉਂ ਨਾ ਦੱਸਿਆ?
ਇਹ ਭਾਈ ਦੱਸਣ ਵਾਲੀਆਂ ਗੱਲਾਂ ਹੁੰਦੀਆਂ, ਇਹ ਪੜਦੇ ਹੁੰਦੇ ਆ, ਪੜਦਾ ਢਕਿਆ ਗਿਆ, ਨਾ ਇਹ ਸਾਡਾ ਢਕਿਆ ਗਿਆ, ਨਾ ਇਹ ਤੇਰਾ ਢਕਿਆ ਗਿਆ। ਜ਼ਬਾਨੀ ਪਹਿਰਾ ਹੈਗਾ ਤੇਰੇ ਤੇ।
ਹੈ ਤਾਂ ਚੰਗਾ ਬੰਦਾ।
ਬੰਦਾ ਚੰਗਾ ਜਮਾਂ, ਸਿਉਣੇ ਦਾ ਰੁਪਈਆ, ਮੈਂ ਆਉਂਦਾ ਜਾਂਦਾ ਘਰੇ ਉਹਨਾਂ ਦੇ।
ਉਹ ਇਹ ਜਾਣਦਾ ਉਹਨੂੰ।
ਆਏ ਨਾ ਮਾਮਾ, ਤੈਨੂੰ ਤਾਂ ਪਤਾ ਮੈਂ ਪਹਿਲਾਂ ਕਿੰਨੇ ਧੱਕੇ ਖਾਧੇ ਆ।
ਨਹੀਂ ਪੁੱਤ, ਉਹ ਪਤਾ ਕੀ ਚੱਕਰ ਹੈ, ਉਹ ਤਾਂ ਆਂਵਲੀ ਭੰਗੀ ਬੰਦਾ ਹੈ।
ਹਾਂ।
ਉਹ ਕੀ ਲਾਂ ਤੈਨੂੰ ਲੈਣ ਆਵੇ, ਇੱਥੇ ਬੈਠੀ ਵੀ ਭੈੜੀ ਲੱਗਦੀ ਆ ਤੂੰ।
ਹੁਣ ਅਸੀਂ ਘਰੇ ਤਾਂ ਨਹੀਂ ਬਾਲ ਸਕਦੇ ਭਾਈ।
ਹਾਂ, ਤਾਂ ਮੈਂ
ਬਾਂਦਰਾਂ ਵਾਲਾ ਚੰਦ ਆ, ਮੁੰਡਾ ਵਧੀਆ ਹੈ, ਸਿਆਣਾ ਹੈ ਤੇ ਨਾ ਕੁਛ ਖਾਵੇ ਪੀਵੇ, ਡੱਕੇ ਦਾ ਬੈਲ।
ਮਾਮਾ, ਤੇਰੀ ਜ਼ਿੰਮੇਵਾਰੀ ਹੋਣੀ ਚਾਹੀਦੀ ਆ।
ਭਾਈ ਅਸੀਂ ਹੈਗੇ ਆ, ਮੈਂ ਆਉਣਾ ਜਾਣਾ।
ਹਾਂ ਬਾਈ, ਦੇਖੀਂ ਕਿਤੇ ਮੈਨੂੰ ਧੋਖਾ ਦੇ ਜੇ।
ਨਾ ਸ਼ੇਰਾ, ਤੈਨੂੰ ਧੋਖਾ ਦੇ ਕੇ ਕੀ ਕੱਢਾਂਗੇ? ਤੇਰਾ ਤਾਂ ਘਰ ਵਸਾਉਂਦੇ ਕਰਦੇ ਆ ਕੰਵਲੀਏ।
ਹੋਰ ਮੇਰੇ ਮਾਮੇ ਤਾਂ ਪਤਾ ਮੈਨੇ ਕੀ ਹਾਲ ਕਰਦਾ ਉਹ।
ਨਹੀਂ ਸ਼ੇਰਾ, ਤੇਰਾ ਚੰਗਾ ਕਰਦੇ ਆ, ਭਲਾ ਆ ਪੁੱਤ।
ਕਰਦੇ ਦੇਖਿਆ ਨਹੀਂ ਗਿਆ ਮੈਥੋਂ ਵੀ।
ਕੋਈ ਨਹੀਂ, ਕੋਈ ਨਹੀਂ, ਤੇਰਾ ਚੰਗਾ ਹੀ ਕਰਾਂਗੇ, ਮਾੜਾ ਨਹੀਂ ਕਰਦੇ।
ਚਲੋ ਚੰਗਾ, ਮੈਂ ਤਾਂ ਗੁਣ ਨਾ ਭੁੱਲਾਂ ਮਾਮਾ ਤੇਰਾ ਸਾਰੀ ਉਮਰ।
ਉੱਥੇ ਬੈਠਾ ਨਸ਼ੇ ਦਾ ਆਦੀ ਆ, ਸਾਰੀ ਉਮਰ ਨਸ਼ੇ 'ਚ ਹੀ ਟਪਾ ਲਈ ਉਹਨੇ ਤਾਂ।
ਹੁਣ 10 ਸਾਲ ਹੋ ਗਏ, ਪਤਾ ਲਿਆ, ਮਾਰਿਆ ਗੇੜਾ, ਹੁਣ ਤਾਂ ਨਸ਼ੇ ਤਾਂ ਹੀ ਆ।
ਉਹੀ ਤਾਂ ਗੱਲ ਆ ਬਾਈ।
ਤੇ ਬਾਕੀ ਸਿਰੇ ਕਿਸੇ ਕੋਲ ਗੱਲ ਕਰਨ ਦੀ ਲੋੜ ਨਹੀਂ।
ਮੈਂ ਨਹੀਂ ਕਰਦੀ ਬਾਈ।
ਕਰੀ ਗਈ।
ਪਰ ਮੇਰਾ ਢਿੱਡ 'ਚ ਪਤਾ ਕੀ ਕੁਛ ਆ, ਮੈਂ
ਹੁਣ ਪਤਾ ਹੀ ਆ ਹੁਣ ਸ਼ੇਰਾ ਹੁਣ
ਸਾਨੂੰ ਦੁੱਖ ਤੇਰੇ ਨਾਲੋਂ ਬਾਹਲਾ ਵੱਡਾ ਹੁੰਦਾ ਸੀ, ਕੀ ਕਰੀਏ? ਹੁਣ ਬੈਠੀ ਇੱਥੇ ਤੂੰ ਵੀ ਕੀ ਸੋਹਣੀ ਲੱਗਦੀ ਆ, ਹੁਣ ਕੀ ਕਰੀਏ?
ਮਟਿਆਰ ਜਵਾਨ ਪਈ ਆ ਤੂੰ ਤਾਂ,
ਸਾਰੀ ਜਵਾਨੀ ਰੁਲ ਜੂਗੀ ਉਹਦੇ ਨਾਲ ਤਾਂ ਜਾ ਕੇ।
ਮਾਮਾ, ਬਸ ਮੈਂ ਤਾਂ ਤੂੰ ਹੀ ਸਹਾਰਾ ਇੱਕ।
ਕੋਈ ਨਹੀਂ, ਧੀਏ, ਹੈਗਾ ਤੇਰੇ ਨਾਲ ਪ੍ਰੀਤਮ ਵਰਗੇ ਹੈਗੇ ਆ।
ਚਿੰਤਾ ਨਾ ਕਰ।
ਮੈਂ ਠੀਕ ਆ।
ਬੰਦਾ ਬਹੁਤ ਚੰਗਾ, ਮੈਂ ਆਉਣਾ ਜਾਣਾ, ਵਧੀਆ ਜਾਇਦਾਦ ਆਪਦੀ ਐਸ਼ ਕਰਦਾ।
ਚੱਲ ਧੰਨਵਾਦ ਬਾਈ ਤੇਰੇ, ਮੈਂ ਸਾਰੀ ਉਮਰ ਤੇਰਾ ਗੁਣ ਨਹੀਂ ਭੁੱਲਦੀ।
ਕਾਸੇ ਨੂੰ ਹੱਥ ਨਹੀਂ ਲਾਉਂਦਾ, ਡੱਕੇ ਦਾ ਬੈਲ ਨਹੀਂ, ਆਪਦੀ ਕਮਾਈ ਕਰਦਾ ਸਿੱਧੀ।
ਬਸ ਫਿਰ ਠੀਕ ਆ।
ਖੇਤੋਂ ਘਰੇ, ਘਰੋਂ ਖੇਤ, ਆਹੀ ਕੰਮ।
ਆਏ ਨਾ ਬਾਈ, ਮੈਨੂੰ ਧੱਕੇ ਬਾਹਲੇ ਮਿਲੇ ਆ ਪਹਿਲਾਂ,
ਹੁਣ ਨਾ ਚਿੰਤਾ ਕਰ ਭਾਈ, ਐਸ਼ ਕਰੇਂਗੀ।
ਤਾਂ ਹੀ ਤਾਂ ਤੇਰਾ ਚੰਗਾ ਲੱਭੀ ਜਾਂਦਾ।
ਚਲੋ ਸ਼ੁਕਰ ਆ ਮਾਲਕ ਦਾ, ਸ਼ੁਕਰ ਆ।
ਮੈਨੂੰ ਆਪ ਨੂੰ ਦੁੱਖ ਵਾਲਾ ਵੱਡਾ ਹੋਇਆ ਪਿਆ, ਪਿੰਡ 'ਚ ਨਾ ਭਾਫ ਕੱਢ ਕੇ।
ਹੋਰ ਮਾਮਾ, ਨਾ ਮੈਂ ਨਹੀਂ ਕੱਢਦੀ ਆ, ਮੈਂ ਤਾਂ ਬਾਹਰ ਚੜ ਕੇ ਅੰਦਰ ਅੰਦਰ ਬੈਠੀ ਰਹੂੰਗੀ।
ਅੰਦਰ ਆਪਦਾ ਕੰਮ ਕਰਨਾ, ਕਹਿ ਦਾਂਗੇ ਭਾਈ ਵੀ ਅੰਦਰ ਅੰਦਰ, ਵੀ ਬਾਹਰ ਨਾ ਬਾਹਲਾ।
ਹਾਂ, ਉਹਨੂੰ ਵੀ ਕਹਦੇ ਕਿਤੇ ਬਾਂ ਬਾਂ ਕਰੀ ਜਾਵੇ, ਮੈਂ ਵਿਆਹਿਆ ਗਿਆ, ਵਿਆਹਿਆ ਗਿਆ।
ਬਾਹਲਾ ਰੌਲਾ ਨਾ ਪਾ, ਤਾਰਾ ਟਮੀ ਟਮੀ ਜਾਂਦਾ।
ਟਾਈਮ ਹੋਣ ਵਾਲੀ ਹੋ
ਨਾ ਹੁਣੀ ਮਾਮਾ।
ਹੋਰ ਸ਼ੇਰਾ ਫੇਰੇ ਪੜਾ।
ਹਾਏ, ਆ ਤਾਂ ਤੁਸੀਂ ਮੈਨੂੰ ਜਮਾਂ ਹੀ, ਮੈਨੂੰ ਤਾਂ ਡਰ ਲੱਗੀ ਜਾਂਦਾ ਸੱਚੀ।
ਰਾਤ ਬਰਾਤੇ ਦਾ ਤਾਂ, ਦਿਨੇ ਤਾਂ ਪਤਾ ਲੱਗ ਜੂ ਬੰਤ ਨੂੰ, ਮੁੜ ਕੇ ਕਿਸੇ ਨੇ ਸੀਆਈਡੀ ਕਰਤੀ, ਪੰਗਾ ਖੜਾ।
ਹਾਂ, ਇਹ ਵੀ ਉਹਨੇ ਕੰਜਰ ਨੇ ਖਹਿੜਾ ਨਹੀਂ ਛੱਡਣਾ ਮੈਂ।
ਵਿਚਾਲੇ ਆ ਕੇ ਉਹ
ਬਸ ਆਪੇ ਲਿਖ ਲਿਖਾਈ ਕਰਕੇ ਅਸੀਂ ਆਪੇ ਕਰ ਤੈਨੂੰ ਬਾਹਲਾ ਬੋਲਣ ਦੀ ਲੋੜ ਨਹੀਂ, ਅਸੀਂ ਹੈਗੇ ਆ।
ਮੈਂ ਠੀਕ ਆ। ਮੈਂ ਠੀਕ ਆ ਭਾਈ, ਸ਼ਾਬਾਸ਼ ਤੇਰੇ।
ਪੜ੍ਹਾ ਕੇ ਆਨੰਦ।
ਸ਼ਾਬਾਸ਼।
ਲਾ ਕੇ ਗੂਠਾ ਆਪਾਂ ਕੋਈ ਨਹੀਂ ਕਾਗਜ਼ ਬਣਾ ਲਾਂਗੇ ਉਹ।
ਮਾਮਾ, ਰਾਤ ਨੂੰ ਕੀ ਨੰਦਾ ਨੂੰ ਤੂੰ ਪਰੇ ਗੂਠਾ ਲਵਾਈਂ ਅਗਲੇ ਦਾ।
ਕੋਈ ਨਹੀਂ, ਆਈਂ ਕਰ ਆਪਾਂ
ਹੋਰ।
ਬਸ ਐਂ ਪੱਲਾ ਫੜਾ
ਪ੍ਰੀਤਮ ਹੈਗਾ ਬਾਕੀ।
ਭਾਈ, ਬਾਹਲਾ ਟਾਈਮ ਲੱਗ ਜੂ ਐ ਤਾਂ ਫਿਰ।
ਨਾ, ਨਾ, ਨਾ ਸ਼ੇਰਾ।
ਹੁਣ ਤਾਂ ਸ਼ੇਰਾ ਤੂੰ ਵੀ ਦੇਖ ਲੈ, ਗੱਭਰੂ ਹੋ ਗਿਆ।
ਹਾਂ, ਆਪਾਂ ਹੁਣ ਤਾਂ ਵਧੀਆ ਕੰਮ ਕੁਮ ਕਰਨ ਲੱਗ ਗਏ, ਵਧੀਆ।
ਹਾਂ, ਸਾਡੇ ਵੇਲੇ ਤਾਂ ਜੋ ਕਮਲਾ ਜ਼ਮਾਨਾ ਸੀ ਜਮਾਂ।
ਹੋਰ। ਹਾਂ, ਉਦੋਂ ਤਾਂ ਫਿਰ ਕਿਹੜਾ ਕਿਸੇ ਨੂੰ ਸੂਹ ਸੀ ਏਡੇ, ਕੋਈ ਪੜ੍ਹਿਆ ਲਿਖਿਆ ਕੋਈ ਐਡਾ ਪੜ੍ਹਿਆ ਲਿਖਿਆ ਨਹੀਂ ਸੀ, ਜੇ ਪੜ੍ਹਦਾ ਸੀ ਇੱਕ ਦੋ ਪੜ੍ਹਦਾ ਸੀ ਅਗਲਾ।
ਹੈ ਨਹੀਂ ਸੀ ਅਕਲ। ਮੈਂ ਤਿੰਨ ਪੜ੍ਹਿਆ ਸੀ ਉਹ ਟਾਈਮ 'ਚ।
ਅੱਛਾ, ਤਿੰਨ ਪੜ੍ਹਿਆ ਸੀ?
ਹਾਂ, ਲੈ ਮੈਂ
ਇੱਕ ਗੱਲ ਹੈਗੀ ਆ, ਉਦੋਂ ਵਾਲੀਆਂ ਤਾਂ ਤਿੰਨ ਪੜ੍ਹੀਆਂ ਹੀ ਬਹੁਤ ਸੀ।
ਵਾਧੂ, ਵਾਧੂ। ਤਿੰਨ ਤਾਂ ਮਤਲਬ ਵੀ ਸਾਰੇ ਸਾਇੰਸ ਉਰਦੂ ਆਉਂਦੀ ਸੀ।
ਹਾਂ, ਉਹ ਤਾਂ ਤਿੰਨ ਪੜ੍ਹੇ ਨੂੰ ਊਂ ਹੀ ਲੈ ਜਾਂਦੇ ਸੀ।
ਲੱਗ ਵੀ ਜਾਂਦਾ। ਗੱਲ ਕਰ ਭਾਈ, ਘਰੇ ਬਾਪੂ ਕਹਿੰਦਾ ਕੰਮ ਧੰਦੇ ਨੂੰ ਲੱਗਣ ਨਹੀਂ ਦਿੱਤਾ ਮੈਨੂੰ ਨੌਕਰੀ।
ਹਾਂ, ਜ਼ਮੀਨ ਜਾਇਦਾਦ ਬਾਹਲੀ ਸੀ ਨਾ।
ਬਾਹਲੀ, ਬਾਹਲੀ, ਮੈਂ ਨਹੀਂ ਜੀ, ਮੈਂ ਕੋਈ ਜੰਗਲਾਤ ਚ ਲੱਗ ਗਿਆ ਸੀ।
ਮਾਰੀ ਜੇ ਜ਼ਮੀਨ ਜਾਇਦਾਦ ਬਾਹਲੀ ਹੁੰਦੀ ਭਾਵੇਂ ਦੀ, ਮੈਂ ਕੋਈ ਇੱਥੇ ਧੱਕੇ ਖਾਂਦਾ।
ਮੈਂ ਦਰੋਗਾ। ਉਹ ਮਗਰੋਂ ਜਾਣੇ ਬਾਹਲੇ ਹੋ ਗਏ ਕੰਜਰ ਦਿਆ, ਉਦੋਂ ਤਾਂ ਫਿਰ ਵੰਡ ਵੰਡਗੀ ਹੋ ਗਈ। ਉਹ ਤਾਂ ਇਕੱਠ ਦਾ ਕੰਮ ਸੀ, ਖੁੱਲ੍ਹਾ ਕੰਮ ਸੀ।
ਅੱਛਾ।
ਤੇ ਪਹਿਲਾਂ ਵਾਲੀ ਬੇਬੇ ਤੇਰੀ ਗੁਜ਼ਰ ਗਈ।
ਅੱਛਾ।
ਫੇਰ ਭਾਈ ਕਰਦੇ ਕਰਾਉਂਦੇ।
ਹਾਂ ਬਾਪਾ ਯਾਰ, ਇਹ ਗੱਲ ਰਹਿ ਜਾਂਦੀ ਆ, ਇਹ ਮੈਨੂੰ ਗੱਲ ਸਾਰੀ ਦੱਸ ਵੀ ਕੀ ਗੱਲ ਸੀ, ਕੀ ਬਾਤ ਸੀ।
ਸਾਰੀ ਤਾਂ ਐਂ ਸੀ।
ਅੱਛਾ।
ਮਤਲਬ ਵੀ ਜਦੋਂ ਗੁਜ਼ਰ ਗਈ ਭਾਈ, ਮੈਂ ਰਹਿ ਗਿਆ ਕੱਲਾ।
ਅੱਛਾ।
ਜਦੋਂ ਮਤਲਬ ਕੱਲਾ ਰਹਿ ਗਿਆ, ਕਰਦੇ ਕਰਾਉਂਦੇ ਕਿਸੇ ਨੇ ਕੋਈ ਸਾਕ ਸੱਲਾ ਨਾ ਕਰਾਇਆ।
ਅੱਛਾ।
ਜਦੋਂ ਨਾ ਕਰਾਇਆ ਭਾਈ, ਇਹ ਤੇਰੀ ਬੇਬੇ ਵਿਆਹੀ ਹੋਈ ਸੀ ਹੋਰ ਥਾਂ ਕਿਤੇ।
ਅੱਛਾ।
ਇਹ ਮਤਲਬ ਵੀ ਤੰਗ ਕਰਦਾ ਸੀ ਘਰ ਵਾਲਾ, ਤੇ ਟੁੱਟ ਫੁੱਟ ਜਿਹੀ ਇਹਨਾਂ ਦੀ ਹੋ ਗਈ, ਨਸ਼ਾ ਪੱਤਾ ਜਾਂ ਜ਼ਿਆਦੇ ਕਰਦਾ ਸੀ। ਉਹ ਵੇਲਿਆਂ 'ਚ ਦੇਖ ਲੈ ਭਾਈ, ਪ੍ਰੀਤਮ ਸਿੰਘ ਸੀ ਤੇ ਇਹਦਾ ਮਾਮਾ ਸੀ ਬਚਨਾ।
ਅੱਛਾ।
ਪ੍ਰੀਤਮ ਮੈਨੂੰ ਜਾਣ ਪਛਾਣ ਸੀ ਪ੍ਰੀਤਮ ਨਾਲ।
ਠੀਕ ਆ, ਠੀਕ ਆ।
ਆਉਂਦਾ ਜਾਂਦਾ ਸੀ।
ਹਾਂ।
ਪ੍ਰੀਤਮ ਕਹਿੰਦਾ ਜੇ ਭਾਈ ਤੇਰੀ।
ਹੁਣ ਹੈਗੇ ਆਪਾਂ ਉਹ?
ਹਾਂ, ਹੈਗੇ ਨੇ।
ਅੱਛਾ, ਅੱਛਾ।
ਬੁੱਢੇ ਹੋ ਗਏ, ਮੰਜੇ ਤੇ ਬੈਠਾ ਮੰਜਾ ਪ੍ਰੀਤਮ ਦਾ, ਖਰੋਂ ਤਾਂ ਘੱਟ ਮੇਲ ਮਿਲਾਪ ਹੁੰਦਾ।
ਹਾਂ।
ਹਾਂ, ਤੇ ਜਾਇਆ ਨਹੀਂ ਗਿਆ, ਕਈ ਸਾਲ ਹੀ ਹੋ ਗਏ, ਮੈਂ ਤਾਂ ਗੁਜ਼ਰ ਗਿਆ, ਉਹ ਤਾਂ ਗੁਜ਼ਰ ਗਿਆ ਹੋਵੇ।
ਅੱਛਾ।
ਤੇ ਬਾਚਨਾ ਹੁੰਦਾ, ਬਾਚਨਾ ਵੀ ਹੁਣ ਤਾਂ ਮੈਨੂੰ ਐਂ ਲੱਗਦਾ ਥਿੱਬ ਗਿਆ ਜਮਾਂ।
ਜਾ ਕੇ ਪਤਾ ਸ਼ਤਾ ਤਾਂ ਲੈਣਾ ਜਿਹੜਾ ਤੇਰਾ ਐਡਾ
ਆਉਂਦਾ ਰਿਹਾ ਮਾਮਾ ਬਾਚਨਾ।
ਅੱਛਾ।
ਤੇ ਮਤਲਬ ਗੱਲਬਾਤ ਹੋਈ, ਪ੍ਰੀਤਮ ਨੇ ਗੱਲ ਚਲਾਈ। ਮਾਮਾ ਬਾਚਨਾ ਪੈ ਗਿਆ ਵਿੱਚ ਭਾਈ, ਇਹ ਜੇ ਕੰਮ ਸੀ ਉਦੋਂ।
ਐਂ ਵੀ ਦੱਸਦੀ ਰਾਤ ਨੂੰ ਲਿਆਇਆ ਸੀਗਾ।
ਆਹੋ, ਵੀ ਕਹਿ ਦੱਸੂ ਗੱਲ।
ਰਾਤ ਨੂੰ?
ਰਾਤ ਨੂੰ।
ਵੇ ਪੁੱਤ ਪਾਲੇ।
ਹਾਂ।
ਬਿਨਾਂ ਲਾਵਾਂ ਤੋਂ।
ਐਡਾ ਤੇਰੀ ਤਖਤੇ ਜ਼ਬਾਨ ਆਈ ਸੀ।
ਤਖਤੇ ਜ਼ਬਾਨ ਕਿਉਂ? ਉਹ ਫਿਰ ਪਰਦੇ ਦੀ ਗੱਲ ਸੀ, ਮਤਲਬ ਵੀ ਕਰੇਵੇ ਮੂੰਹ ਕਰੇਵਾ ਸੀ।
ਅੱਛਾ, ਅੱਛਾ, ਠੀਕ
ਤੇ ਭਾਈ ਗੱਲਬਾਤ ਹੋ ਗਈ।
ਹਾਂ।
ਮੈਨੂੰ ਕਹਿੰਦੇ ਵੀ ਐਂ ਕਰਕੇ ਆਹ ਟਾਈਮ ਤੇ ਕੱਲਾ ਆਈਂ। ਵੀ ਕਿਸੇ ਕੋਲੇ ਗੱਲ ਨਾ ਨਿਕਲੇ।
ਅੱਛਾ।
ਮੈਂ ਭਾਈ ਇੱਥੋਂ ਜਿਉਂ ਚੱਕੀ ਕੁਹਾੜੀ, ਕੱਲਾ ਤੁਰ ਪਿਆ। ਤੇ ਇੱਧਰ ਮਾਮਾ ਬਾਚਨਾ ਤੇ ਪ੍ਰੀਤਮ ਸਿੰਘ।
ਅੱਛਾ।
ਲੈ ਕੇ ਭਾਈ ਇਹਨੂੰ ਤੇਰੀ ਬੇਬੇ ਨੂੰ ਆ ਗਏ, ਉਹ ਕੱਚੇ ਰਾਹ ਤੇ ਬੈਠੇ ਪਰਾਂ।
ਰਾਤ ਨੂੰ। ਠੀਕ ਆ। ਉਧਰ ਰੋਹੀ ਬਿਆਬਾਨ।
ਰੋਹੀ ਬਿਆਬਾਨ, ਐਡੇ ਐਡੇ ਅੱਕ ਤੇ ਐਡਾ ਐਡਾ ਪੁੱਠ ਕੰਡਾ ਤੇ ਬੁਰੇ ਹਾਲ ਭਾਈ।
ਹਾਂ, ਉਦੋਂ ਕੱਖ ਕੰਡਾ ਬਾਹਲਾ ਹੁੰਦਾ ਸੀ।
ਹਾਂ, ਮੋਥਰਾ ਐਡਾ ਐਡਾ। ਮੈਂ ਵੀ ਤੁਰਿਆ ਗਿਆ, ਡਰ ਜਿਹਾ ਤਾਂ ਲੱਗੇ। ਤੇ ਵਾਹਵਾ ਤਕੜੇ ਪਏ ਸੀ ਉਦੋਂ। ਤੁਰਿਆ ਗਿਆ, ਉੱਥੇ ਜਾ ਕੇ ਫਤਿਹ ਬੁਲਾਈ, ਸਤਿ ਸ੍ਰੀ ਅਕਾਲ ਬੁਲਾ ਕੇ।
ਹਾਂ, ਤੂੰ ਤਾਂ ਜਾਣੀ ਸੀ, ਛੇਤੀ ਕੰਮ ਬਣਦਾ ਸੀ।
ਕੰਮ ਤਾਂ ਕਾਹਦਾ ਓਏ, ਕੰਮ ਹੀ ਇਹੋ ਜਿਹੇ ਸੀ ਉਦੋਂ ਯਾਰ। ਅਰੇ ਅਰੇ, ਗਏ ਭਰਾਵਾ।
ਹਾਂ।
ਗਾਹਾਂ ਇਹ ਤੇਰੀ ਬੇਬੇ ਬੈਠੀ ਮੜਾਸਾ ਜਿਹਾ ਮਾਰੀ।
ਅੱਛਾ।
ਤੇ ਪ੍ਰੀਤਮ ਸਿੰਘ ਹੋਰੀਂ ਮੈਨੂੰ ਕਹਿਣ ਲੱਗੇ ਵੀ ਆ ਲੈ, ਅੱਜ ਤੋਂ ਤੇਰੇ ਦਰ ਲਾਤੀ। ਵੀ ਆਪਦਾ ਭਾਈ ਰਸੋ ਬਸੋ। ਠੀਕ ਆ, ਵੀ ਗਾਹਾਂ ਗੱਲ ਨਾ ਬਾਹਰ ਭਾਫ ਨਿਕਲੇ।
ਅੱਛਾ।
ਆਪਾਂ ਨੂੰ ਮੈਂ ਕਿਹਾ ਕੀ ਲੋੜ ਆ?
ਗਾਹਾਂ ਤਾਂ ਤੂੰ ਕੀ ਕਰਨੀ ਸੀ ਗੱਲ?
ਹਾਂ। ਉਹ
ਲਾਵਾਂ ਤੋਂ ਬਿਨਾਂ ਹੀ ਲਿਆਇਆ ਸੀ ਪਾਲਿਆ ਮੈਨੂੰ।
ਲਾਵਾਂ ਤਾਂ ਕਿਹੜੀਆਂ ਹੋਈਆਂ ਸੀ?
ਅੱਛਾ, ਉਦੋਂ ਐਂ ਹੋ ਜਾਂਦੇ ਸੀ।
ਉਹ ਐਂ ਬਸ ਮੂੰਹ ਜ਼ਬਾਨੀ।
ਹਾਂ, ਉਹ ਹੁਣ ਤਾਂ ਬਾਹਲਾ ਫਰਕ ਪੈ ਗਿਆ।
ਹਾਂ, ਤੇ ਹੁੰਦੀਆਂ ਤਾਂ ਉਦੋਂ ਵੀ ਸੀ, ਪਰ ਸਾਡਾ ਕੰਮ ਹੀ ਇਹੋ ਜਿਹਾ ਸੀ ਫਿਰ।
ਠੀਕ ਹੈ।
ਤੇ ਮਤਲਬ ਉਹਨਾਂ ਵੇਲਿਆਂ 'ਚ ਮਾਮਾ ਬਾਚਨਾ ਤੇ ਪ੍ਰੀਤਮ ਸਿੰਘ 5000 ਰੁਪਇਆ ਦਿੱਤਾ, ਮੈਂ ਬੋਤੀ ਵੇਚੀ, ਯਾਦ ਆ ਮੇਰੇ।
ਅੱਛਾ, 5000।
ਹਾਂ, ਉਦੋਂ ਮਤਲਬ ਵੀ ਜਿਵੇਂ ਰੋਟੀ ਪੱਕਦੀ ਕਰਨੀ ਹੈ ਕਿਸੇ ਦੇ, ਕੋਈ ਲੋੜ ਬਣਦਾ, ਕੋਈ ਵਿਆਹਿਆ ਹੋਇਆ ਬੰਦਾ ਜਿਵੇਂ ਦੁਬਾਰੇ ਵਿਆਹ ਹੋਣਾ।
ਮੁੱਲ ਲਿਆਇਆ ਸੀ ਮੈਨੂੰ?
ਨਹੀਂ, ਮੁੱਲ ਨਹੀਂ, ਉਦੋਂ ਮਤਲਬ ਹੁਣ ਤੱਕ ਧੀ ਵਾਲਾ ਦਿੰਦਾ ਦਾਜ।
ਉਦੋਂ ਜਦੋਂ ਮੁੰਡਾ ਵਿਆਹੁੰਦੇ, ਇੱਕ ਰਿਵਾਜ ਭੈਣ ਚੋਦ ਦਾ ਮੇਰੇ ਤਾਂ ਹੀ ਚੱਲਿਆ, ਵਿੱਚ ਪੈਸੇ ਬੰਦੇ ਲੈ ਲੈਂਦੇ ਸੀ।
ਅੱਛਾ, ਲੈ ਲੈਂਦੇ।
ਹੈਂ? ਕਿਉਂ ਕਬੀਲਦਾਰੀਆਂ ਇਹੋ ਜਿਹੀਆਂ ਸੀ, ਅਗਲਾ ਕਹਿੰਦਾ ਸਾਡਾ ਕੰਮ ਚੱਲ ਜੂ।
ਹਾਂ।
ਚੱਲ ਇਹ ਲੋੜਵੰਦ ਬੰਦਾ।
ਹਾਂ, ਉਦੋਂ ਇਹੋ ਜਿਹਾ ਵੀ ਸਿਸਟਮ ਸੀ। ਆਪਾਂ ਜਿਵੇਂ ਉਹ ਕੌਰਾ ਸੀ, ਉਹ ਵੀ ਮਤਲਬ ਮੁੱਲ ਮੱਲ ਦੀ ਲੈ ਕੇ ਆਇਆ।
ਹਾਂ, ਉਦੋਂ ਸੀਗਾ ਵਿੱਚ।
ਹਾਂ, ਸੀਗਾ।
ਤੇ ਮਤਲਬ ਵੀ ਉੱਥੇ ਵਗ ਗਿਆ, ਗੱਲਬਾਤ ਕਰੀ। ਉਹਨਾਂ ਨੇ ਗੇੜਾ ਜਿਹਾ ਖਵਾ ਕੇ ਕਿ ਬਸ ਭਾਈ ਕਾਰਜ ਹੋ ਗਿਆ।
ਇੱਕ ਗੇੜੀ ਖਵਾਇਆ ਬਸ?
ਬਸ ਦੋ ਤਿੰਨ ਭਮੋਲੀਆਂ ਜਿਹੀਆਂ ਦੇਤੀਆਂ।
ਅੱਛਾ।
ਆ ਜਾ ਬਚਨਾ, ਇੱਥੇ ਜੇ ਬਹਿ ਜਾ, ਆਉਣ ਵਾਲਾ ਹੋਊ।
ਚੱਲ ਬਾਈ, ਇੱਥੇ ਬਹਿ ਜਾਂਦੇ ਆ ਫਿਰ।
ਆ ਜਾ। ਬਹਿ ਜਾ ਉਰਾਂ, ਬਹਿ ਜਾ ਸ਼ੇਰਾ।
ਬਹਿ ਜਾ।
ਬੈਠੀ ਬਾਈ।
ਕੋਈ ਨਹੀਂ।
ਬਹਿ ਜਾ ਬਚਨਿਆ।
ਬੈਠੀ ਆ।
ਹੈ ਮਾਮਾ?
ਇੱਥੇ ਟੇਕ ਆਉਂਦੀ।
ਹਾਂ ਸ਼ੇਰਾ।
ਮਾਮੇ ਨੂੰ ਪੁੱਛਦੇ, ਮੈਂ ਕਿਹਾ ਮੇਰੀ ਮਾਂ ਨੂੰ ਤਾਂ ਦੱਸੀ ਆ ਸਾਰੀ ਗੱਲ?
ਉਹਨੂੰ ਸਾਰੀ ਗੱਲਬਾਤ ਖੁੱਲ੍ਹੀ ਆ ਭਾਈ, ਕਿਉਂ ਟੈਨਸ਼ਨ ਲੈਤੀ ਆ, ਸਹੁਰਗੇ ਸਾਰਾ ਕੁਛ ਦੱਸ ਕੇ ਆਇਆ ਉਹਨੂੰ ਮੈਂ। ਉਹ ਕਹਿੰਦੀ ਰਾਤ ਬਰਾਤੇ ਟਪਾ ਦਿਓ, ਬੋਚ ਬਚਾ ਕੇ, ਬੰਤ ਨੂੰ ਨਾ ਪਤਾ ਲੱਗ ਜੇ ਕਿਸੇ ਸੀ।
ਸ਼ੇਰਾ, ਉਹ ਤੋਂ ਬਿਨਾਂ ਅਸੀਂ ਕਿਵੇਂ ਕਰ ਲਾਂਗੇ?
ਆਏਂ ਨਾ ਬਾਈ, ਫਿਰ ਮਾਂ ਨੂੰ ਤਾਂ ਦੱਸਣ ਦਾ ਫਰਜ਼ ਬਣਦਾ ਨਾ।
ਬਾਹਰ ਨਹੀਂ ਚੱਲਦੇ, ਸਾਰੀ ਗੱਲਬਾਤ ਹੋਈ ਆ। ਤੂੰ ਦੇਖ ਲੈ ਬਚਨੇ ਯਾਰ, ਉਹ ਵੀ ਨਾ ਸਮਝਿਆ ਬੰਤ, ਬਹੁਤ ਸਮਝਾਇਆ।
ਪੁੱਛ ਨਾ ਬਾਈ, ਮੇਰੇ ਲੀਲ ਹਜੇ ਪਏ ਆ।
ਪਤਾ ਹੀ ਆ ਹੁਣ ਸ਼ੇਰਾ, ਦੇਖਦੀ ਰਹਿਣਾ ਮੈਂ ਆਉਂਦਾ ਜਾਂਦਾ।
ਤੇਰਾ ਨਾਂ ਕੀ ਆ, ਪ੍ਰੀਤਮਾ, ਬਾਹਲੀ ਕੁੱਟੀ ਬਾਈ।
ਪਤਾ ਹੀ ਹੁਣ ਯਾਰ।
ਕੁੱਟ ਕੁੱਟ ਲੀਲ ਪਾ ਦਿੰਦਾ ਸੀ।
ਖੇਤ ਨਹੀਂ ਆਂਦਾ, ਉਹ ਬਲਦ ਖੜੇ ਆ ਦੋ ਦੋਨੇ, ਉਹ ਭੁੱਖੇ ਮਰੀ ਜਾਂਦੇ ਆ ਵਿਚਾਰੇ।
ਮੇਰਾ ਮਾਮਾ ਆਪਦੇ ਘਰੇ ਨਹੀਂ ਗਿਆ ਬਾਈ, ਜਿੰਨਾ ਮੇਰੇ ਕੋਲੇ ਰਿਹਾਗਾ।
ਮੈਂ ਤੇਰਾ ਚੰਦਰੀਏ ਮੋਹ ਬਾਹਲਾ ਕੀ ਕਰਾਂ, ਜਵਾਕਾਂ ਵਾਂਗੂ ਪਾਲਿਆ ਤੈਨੂੰ।
ਬਹੁਤ ਕਰਦਾ। ਕਰਦਾ ਹੁੰਦਾ ਮੇਰੇ ਕੋਲ ਦੁੱਖ ਸੁੱਖ।
ਹੋਰ।
ਕਹਿੰਦਾ ਬਹੁਤ, ਮੈਂ ਤਾਂ ਆਪਦੀਆਂ ਧੀਆਂ ਵਾਂਗੂ ਰੱਖੀ ਆ ਵਿਚਾਰੀ। ਬਹੁਤ ਤੇਰਾ ਕਰਦਾ।
ਖਿਆਈਆਂ ਕੱਟੀਆਂ ਭਾਈ।
ਬਹੁਤ ਭਾਈ ਬਚਨੇ ਦੁੱਖ ਕੱਟੇ ਹੈਂ।
ਤਾਂਹੀਓਂ ਤਾਂ ਮੇਰੀ ਮਾਂ ਨੇ ਇਹਦੀ ਬਾਂਹ ਫੜਾਤੀ ਮੇਰੀ ਇਹਨੂੰ।
ਉਹ ਯਕੀਨ
ਹਾਂ, ਜੇ ਯਕੀਨ ਹੁੰਦਾ ਤਾਂ।
ਬੰਦਾ ਵੀ ਸ਼ੇਰਾ ਵਧੀਆ ਲੱਭਿਆ।
ਚੱਲ ਚੰਗਾ ਭਾਈ।
ਕਰਦਾ ਵਧੀਆ ਬੰਦਾ, ਨਰਮ ਆ, ਜਮਾਂ ਗਊ ਵਰਗਾ, ਸਰਦਾਰੀ ਕਰੇਂਗੀ ਘਰੇ ਤੇਰੀ ਚੱਲੂ।
ਚੱਲ ਮੈਂ ਤਾਂ ਬਾਅਦ ਚ ਰਹੂੰਗੀ ਬਾਈ, ਬਾਅਦ ਚ ਰਹੂੰ।
ਪ੍ਰੀਤਮਾ।
ਹਾਂ ਬਚਨਾ।
ਆਪਣਾ ਕੀ ਕਹਿੰਦੇ ਆ, ਉਹ ਪਹਿਲਾਂ ਵਿਆਹਿਆ ਸੀ ਹਨਾ?
ਵਿਆਹਿਆ ਸੀ, ਉਹਦੇ ਵੀ ਘਰ ਦੀ ਗੁਜ਼ਰ ਗਈ ਸੀ ਵਿਚਾਰੇ ਦੀ।
ਹਾਂ।
ਆਪ ਰੋਟੀ ਲਾਉਂਦਾ।
ਅੱਛਾ ਬਾਈ।
ਹਾਂ, ਬਹੁਤ ਭਗਤ ਬੰਦਾ ਵਿਚਾਰਾ।
ਭਗਤ ਹੈ, ਘਰ ਵਾਲੀ ਗੁਜ਼ਰ
ਭਗਤ ਹੀ ਹੋਣਾ ਚਾਹੀਦਾ ਮਾਮਾ।
ਜਮਾਂ, ਮਤਲਬ ਗਊ ਦਾ ਜਾਇਆ ਜਮਾਂ ਵਿਚਾਰਾ, ਗਰੀਬ ਬੰਦਾ। ਨਾਲ ਤਾਂ ਆਪਣਾ ਲੜ ਢਕਿਆ ਜਾਊ ਬਚਨੇ।
ਨਾਲੇ ਚੱਲ, ਹਾਂ।
ਨਾਲੇ ਉਹਦਾ ਅਰਥ ਸਰ ਜੂ ਗਰੀਬ ਦਾ।
ਆਪਾਂ ਨੂੰ 4 ਰੁਪਈਏ ਚੱਲ।
ਨਾਲੇ 13ਵਾਂ ਮਹੀਨਾ ਹੁਣ 5000 ਰੁਪਈਆ ਦੇ, ਨਾਲੇ ਆਪਣਾ ਅਰਥ ਸਰ ਜੂ।
ਚੱਲ ਕੋਈ ਹੋਰ ਅਰਥ ਸਾਰ ਦਾਂਗੇ।
ਹਾਂ।
ਮਾਮਾ, ਬਾਹਲੇ ਪੈਸੇ ਟਕੇ ਨਾ ਲਾਈਂ, ਉਹਨੂੰ ਕਹਿ ਕੂ ਦੀਂ ਕਿਤੇ।
ਨਹੀਂ, ਨਹੀਂ, ਹਾਂ।
ਨਾ, ਨਾ,
ਕੋਈ ਨਹੀਂ, ਘਬਰਾ।
ਉਹ ਤੂੰ ਨਾ ਚਿੰਤਾ ਕਰ, ਆਪੇ ਅਸੀਂ
ਬਾਈ, ਪਹਿਲੇ ਹੀ ਖੁੰਗਲ ਹੋਏ ਪਏ ਆ, ਬਥੇਰਾ ਕੁਝ ਦਿੱਤਾ ਸੀਗਾ ਮੈਨੂੰ।
ਪਤਾ ਹੀ ਆ ਹੁਣ।
ਹਾਂ।
ਸਮਾਨ ਦਾ ਕੋਈ ਹਾਲ ਆ, ਉਹ ਬਰਾਂਡਾ ਢਹਿਆ ਪਿਆ, ਗੌਰ ਰੁਲੀ ਜਾਂਦਾ ਹੁਣ।
ਰੁਲੀ ਜਾਂਦਾ ਸਾਰਾ।
ਰਾਜ ਕਰੇਂਗੀ ਧੀਏ, ਉਹ ਨਾ ਟੈਨਸ਼ਨ ਲੈ ਕਿਸੇ ਗੱਲ ਦੀ।
ਬਸ।
ਬਸ ਠੀਕ ਆ ਮਾਮਾ, ਨਹੀਂ ਭਾਈ ਮੈਂ
ਬਾਕੀ ਪ੍ਰੀਤਮ ਇਹਦੇ ਹੱਥ ਲੜ ਫੜਾਇਆ ਮੈਂ ਤਾਂ, ਇਹ ਆਪੇ।
ਚੱਲ ਸ਼ਾਬਾਸ਼ ਏ ਬਾਈ ਦੇ।
ਬਸ ਬਾਹਲਾ ਰੌਲਾ ਪਾਉਣ ਦੀ ਲੋੜ ਨਹੀਂ, ਐਵੇਂ ਬਾਂ ਬਾਂ ਕਰਨ ਦਾ ਲੋੜ ਨਹੀਂ।
ਵਧੀਆ ਤੇਰਾ ਸੈੱਟ।
ਨਾ ਨਾ ਮਾਮਾ, ਮੈਂ ਤਾਂ ਤੈਨੂੰ ਆਖਿਆ ਬਾਹਰ ਜੜ ਕੇ ਰਿਹਾ ਕਰੂੰ ਤੈਨੂੰ ਮੈਂ। ਪਹਿਲਾਂ ਮੈਂ ਕਦੇ ਬਾਹਰ ਗਈ ਹਾਂ ਕਦੇ?
ਨਾ, ਹੁਣ ਧੀਏ ਰਿਕਾਰਡ ਆ ਤੇਰਾ, ਹੁਣ ਪਤਾ ਹੀ ਆ।
ਹਾਂ, ਨਾ ਬਾਈ, ਮੈਂ ਨਹੀਂ ਕਦੇ ਮਾੜਾ ਲਾਂਭਾ ਦਵਾਇਆ।
ਨਾ, ਇਸ ਗੱਲੋਂ ਤੇਰਾ ਰਿਕਾਰਡ ਆ ਭਾਈ।
ਐਂ ਤਾਂ ਕੰਮ ਨੂੰ ਐਡੀ ਤੇਜ਼, ਸਾਰਾ ਕੰਮ ਕਰਦੀ।
ਕੀ ਕਰੇ ਭਾਈ, ਬੰਦਾ ਮਾੜਾ ਨਿਕਲ ਜੇ।
ਸਾਰਾ ਦਿਨ ਮੰਜੇ ਤੇ
ਮੰਗਣ ਲਾਤੀ ਵਿਚਾਰੀ ਇਹੇ ਜੀ
ਹੋਰ ਬਾਈ, ਮੈਂ ਤਾਂ ਲਿਆ ਕੇ ਨਾ ਲੋਕਾਂ ਦੇ, ਕਿਸੇ ਤੋਂ 500 ਲਿਆਂਦਾ, ਕਿਸੇ ਤੋਂ 100 ਲਿਆਂਦਾ, ਲਿਆ ਕੇ ਝੁਲਸ ਦਿਆ ਕਰਾਂ ਉਹਦਾ ਮੱਥਾ ਵੀ ਉੱਠ ਖੜੂ ਕੰਜਰ।
ਪ੍ਰੀਤਮਾ ਇਸ ਵੇਲੇ ਅੱਜ ਰਾਤਾਂ ਝਾਕਣ ਨੂੰ ਕਿਹਦਾ ਜੀ ਕਰਦਾ ਹੈ, ਮੁਟਿਆਰ ਕੁੜੀ ਲੈ ਕੇ?
ਜਮੀ ਨਹੀਂ ਸਮਝਿਆ ਬਚਨਾ, ਇੰਨਾ ਸਮਝਾਇਆ ਕੰਜਰ ਨੂੰ।
ਨਾ ਨਾ ਨਾ।
ਮੈਂ ਤਾਂ ਅੱਕ ਕੇ ਆਈ ਬਾਈ ਉੱਥੋਂ ਹਾਰ ਕੇ ਮਾਮੇ ਨੂੰ ਸੱਦਿਆ।
ਦਿਸੀ ਜਾਂਦਾ ਸਾਰਾ ਦਿਨ ਨਸ਼ੇ ਖਾਈ ਜਾਂਦਾ, ਭੁੱਕੀ ਖਾਈ ਜਾਂਦਾ, ਲੇਟ ਗਿਆ।
ਮੈਂ ਤਾਂ ਬਾਈ ਗੁਆਂਢੀਆਂ ਦੇ ਜਾ ਕੇ ਫੋਨ ਕਰਿਆ ਮਾਮੇ ਨੂੰ, ਮੈਂ ਕਿਹਾ ਮਾਮਾ ਮੈਨੂੰ ਤਾਂ ਲੈ ਜਾ ਇੱਥੋਂ, ਦਫਾ ਕਰ, ਮੈਂ ਨਹੀਂ ਰਹਿੰਦੀ ਇੱਥੇ।
ਦੱਸੀ ਆ ਅਸੀਂ ਬੈਠੇ ਦੁੱਖ ਸੁੱਖ ਕਰੀ ਗਏ, ਫਿਰ ਇਹਨੂੰ ਮੈਂ ਦੱਸਿਆ, ਮੈਂ ਕਿਹਾ ਉੱਥੇ ਰਸਦੀ ਬਸਦੀ ਕਰ ਦਿੰਨੇ ਆ ਪੜਦੇ
ਹੋਰ
ਇਹਨੇ ਵਿਚਾਰੇ ਨੇ ਗਾਹਾਂ ਗੱਲ ਰਾਹ ਪਾਈ।
ਚਲੋ ਸ਼ਾਬਾਸ਼ ਏ ਮਾਮੇ ਦੇ।
ਇਹਦਾ ਗੁਣ ਨਹੀਂ।
ਜਵਾਕ ਜਿਉਂਦੇ ਰਹਿਣ ਦੇ ਵਿਚਾਰੇ ਦੇ, ਵੱਡੀਆਂ ਉਮਰਾਂ ਹੋਣ।
ਨਾ ਭਾਈ, ਪੁੰਨ ਇਹੋ ਜਿਹੇ ਕੰਮ ਦਾ ਨਾਲੇ ਕੀ ਆ।
ਹਾਂ, ਸਭ ਦਾ ਹੀ ਹੈਗਾ।
ਹਾਂ, ਆਪੇ ਪ੍ਰਮਾਤਮਾ ਮੇਲ ਕਰਾ ਆਂਦਾ ਚੰਗੇ ਬੰਦੇ ਨਾਲ। ਮਾੜਾ ਸਮਾਂ ਵੀ ਦੇਖਣਾ ਪੈ ਜਾਂਦਾ, ਚੰਗਾ ਵੀ ਆ ਜਾਂਦਾ ਭਾਈ। ਆਉਂਦੇ ਜਾਂਦੇ ਹੀ ਰਹਿੰਦੇ ਆ ਬੰਦੇ ਤੇ।
ਚੰਗੇ ਆਊ, ਚੰਗਾ ਬਾਣ ਚੰਗੀ ਆ, ਸਾਰਾ ਫਸਲ ਹੁੰਦੀ ਆ ਵਧੀਆ।
ਚੱਲ ਚੰਗਾ ਮਾਮਾ, ਚੰਗਾ, ਵਿਚਾਰੇ ਦੇ ਧੰਨਵਾਦ।
ਬਹੁਤ ਕਮਾਈ ਕਰਦਾ, ਦੋ ਤਾਂ ਬਲਦ ਹੀ ਆ ਜੱਟ ਕੋਲੇ।
ਅੱਛਾ।
ਹਾਂ, ਵਧੀਆ ਨਗੌਰੀ।
ਅੱਛਾ।
ਹਾਂ।
ਉੱਠ ਵੀ ਚੰਗਾ ਰੱਖਿਆ।
ਆਪਦੀ ਕਮਾਈ ਕਰਦਾ। ਆਇਆ ਨਹੀਂ ਚੰਦ ਯਾਰ, ਹੁਣ ਤਾਂ ਬਹੁਤ ਟਾਈਮ ਹੋ ਗਿਆ।
ਦੇਖ
ਇੱਥੇ ਰੱਖਿਆ ਸੀ ਮਾਮਾ, ਹੋਰ ਥਾਂ ਤਾਂ ਨਹੀਂ ਕਿਤੇ?
ਨਾ, ਇਹੀ ਆ, ਤਾਰਾ ਵੀ ਲੱਗ ਗਿਆ।
ਕਿਤੇ ਆਪਾਂ ਇੱਥੇ ਡੀਕਦੇ ਰਹਿ ਜਾਈਏ, ਉਹ ਹੋਰ ਥਾਂ ਭਾਲੀ ਜਾਵੇ।
ਮੇਰੇ ਨਾਲ ਜ਼ਬਾਨ ਕਰੀ, ਆਊ, ਆਵੇ ਕਿਵੇਂ ਨਾ। ਮੇਰੇ ਨਾਲ ਸਾਰੀ ਗੱਲ ਖੁੱਲੀ ਹੋਈ ਆ, ਤੁਹਾਨੂੰ ਰੌਲਾ ਪਾਉਣ ਦੀ ਲੋੜ ਨਹੀਂ।
ਨਾ, ਅਸੀਂ ਨਹੀਂ ਬੋਲਦੇ
ਬਚਨਾ, ਮੈਂ ਤਾਂ ਤੇਰੇ ਤੇ ਹੀ ਛੱਡਤੀ।
ਬਸ ਮੇਰਾ ਮਾਮਾ ਹੈਗਾ, ਮਾਮੇ ਨਾਲ ਤੇਰੀ ਲਿਹਾਜ਼ ਆ। ਤੁਸੀਂ ਜਾਣੋ ਕਿਵੇਂ ਕਰੋ, ਮੈਨੂੰ ਡੋਬੋ,
ਅੰਗੂਠਾ ਲਾ ਕੇ, ਲੜ ਫੜਾ ਕੇ ਤੋਰ ਦਾਂਗੇ ਵਿਚਾਰੀ ਨੂੰ। ਬਸ ਕਿਸੇ ਕੋਲ ਭਾਫ ਕੱਢਣ ਦੀ ਲੋੜ ਨਹੀਂ।
ਖੜਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਦੱਸਣ ਦੀ ਲੋੜ ਹੀ ਨਹੀਂ ਵੀ ਬੰਤ ਨੂੰ ਕੁੜੀ ਗਾਂਹ ਤੋਰੀ ਹੈ ਜਾਂ ਨਹੀਂ। ਪਹਿਲੀ ਗੱਲ ਤਾਂ ਉਹ ਆਉਂਦੀ ਨਹੀਂ।
ਆਉਂਦੀ ਨਹੀਂ।
ਨਾ, ਹੁਣ ਤਾਂ ਆਪਦੇ ਨਸ਼ੇ ਤਾਈਂ ਮਤਲਬ ਆ।
ਉੱਠਣਾ ਹੀ ਨਹੀਂ ਮੰਜੀ ਚੋਂ, ਪਰਾਂ ਨੂੰ ਪੈਸੇ ਨਹੀਂ ਮਿਲਣਗੇ, ਕੌਣ ਲਿਆ ਕੇ ਦੇਊ ਨਸ਼ਾ, ਕੌਣ ਝੁਲਸੂਗਾ?
ਬਸ ਐਂ ਮਰ ਜੂ ਤੜਫਦਾ।
ਹਾਂ, ਉੱਥੇ ਹੀ ਮੈਂ ਤਾਂ ਮਰ ਜੂਗਾ ਦੌਰਾ ਦੂਰਾ ਪੈ ਕੇ ਕੰਜਰ।
ਆਹ ਗੱਲ ਆ ਬਚਨਿਆ।
ਐਂ ਕਰੀਂ ਮਾਮਾ, ਉਹਦੇ ਉੱਥੇ ਪਿਆ ਗਾ ਬੰਤ ਕੋਲੇ, ਇੱਕ ਤਾਂ ਸੰਦੂਕ ਆ ਮੇਰਾ।
ਠੀਕ ਆ।
ਇੱਕ ਚਰਖਾ।
ਅੱਛਾ।
ਇੱਕ ਤਾਣੀ ਬੁਣਨ ਵਾਲਾ ਸਾਰਾ ਪਿਆ ਥਾਂ ਤੇ ਪੈਰਾਂ ਵਾਲਾ ਆਰਨ।
ਸਾਰਾ ਪਤਾ ਹੀ ਆ ਹੁਣ ਭਾਈ।
ਸਾਰਾ ਚਕਾ ਲੈ, ਪੁਰਾਣਾ ਸਮਾਨ ਮੈਂ ਬੁਣ ਲਿਆ ਕਰੂੰਗੀ।
ਚਿੰਤਾ ਨਾ ਕਰ ਭਾਈ, ਇੱਥੇ ਸਾਰਾ ਕੁਝ ਚੰਦ ਦੇ ਰੰਗ ਭਾਗ ਲੱਗੇ ਆ।
ਅੱਛਾ।
ਆਰਨ ਤੋਲਾ, ਚੱਕੀਆਂ ਤੋਲਾ, ਕੁੱਲ ਚੀਜ਼ ਵਾਧੂ ਆ।
ਹਾਂ ਬਾਈ, ਮੈਂ ਤਾਂ ਤਾਣੀਆਂ ਬੁਣਦੀ ਸੀ ਉੱਥੇ।
ਪਤਾ ਹੀ ਆ ਹੁਣ ਸ਼ੇਰਾ, ਮੈਂ ਦੇਖਿਆ ਦਰੀ ਚੜਾਈ ਬੈਠੀ ਹੁੰਦੀ ਸੀ, ਮੈਂ
ਗੋਡੇ ਵਿੰਗੇ ਕਰ ਲਏ ਵਿਚਾਰੀ ਨੇ।
ਦਰੀਆਂ ਖੇਸ ਸਾਰੇ ਹੱਥੀਂ ਬੁਣੇ
ਗੋਹਾ ਸਿੱਟ ਸਿੱਟ ਦਰੀਆਂ ਤੇ ਬੈਠੀ ਹੁੰਦੀ ਵਿਚਾਰੀ।
ਭੱਜ ਕੇ ਗੋਹਾ ਸਿੱਟਦੀ ਵਿੱਚ ਦੀ।
ਕੰਮ ਵਾਲੀ ਉਹ ਵਿਚਾਰੀ ਦੇ ਕਰਮ ਮਾੜੇ ਸੀ।
ਗੋਰੀ ਚਿੱਟੀ ਤਿੱਤਰਾਂ ਦੇ ਫੰਗ ਵਰਗੀ ਨੀ, ਜੱਟੀ ਲਿਆਂਦੀ ਜੱਟ ਨੇ ਪਤੰਗ ਵਰਗੀ। ਗੋਰੀ ਚਿੱਟੀ ਤਿੱਤਰਾਂ ਦੇ ਫੰਗ ਵਰਗੀ ਨੀ, ਜੱਟੀ ਲਿਆਂਦੀ ਜੱਟ ਨੇ ਪਤੰਗ ਵਰਗੀ। ਪਿਸ਼ਾਬ ਕਰ ਲਈਏ। ਭੈਣ ਦੇ ਯਾਰ ਦਾ ਟਾਈ ਰਾੜੀ ਤਾਂ ਚੜ੍ਹਿਆ ਫਿਰਦਾ। ਭੈਣ ਦੇ ਯਾਰ ਦਾ ਸੁੰਨਾ ਰਾਹ। ਜਾਂ ਤਾਂ ਬਹੂ ਮਿਲ ਜੂ ਫਿਰ, ਜਾਂ ਕੋਈ ਊਂ ਦੇ ਦੂ ਦਾਖਾਂ। ਦੇਖੀ ਜਾਊ। ਭੈਣ ਦੇ ਯਾਰ ਨਾ ਚੁਬਾਰੇ ਜਿਹੇ ਬਾਹਲੇ ਪਾ ਲਏ, ਚਾਹ ਮੂੰਹ ਤੋਂ ਹੀ ਮੱਚ ਕੇ ਆਉਂਦਾ ਮੇਰੇ ਸਹੁਰਿਆਂ ਦਾ। ਭੈਣ ਦੇ ਲੰਨਾ। ਊਂ ਨਾ ਕਿਤੇ ਗੱਲ ਨੂੰ ਤਾਂ ਪੱਕੀ ਕਰੀ ਆ ਪ੍ਰੀਤਮ ਨਾਲ, ਭੈਣ ਦੇ ਯਾਰ ਝੇੜ ਨਾ ਕਰਦੇ ਹੁਣ। ਦੇਖੋ ਭਾਈ, ਲਟਕੀ ਤਾਂ ਚੰਗੀ ਦੱਸਦੇ ਆ। ਪਹਿਲਾਂ ਤਾਂ ਵਿਆਹੁਤਾ ਸੀ ਖਰ। ਚੱਲ ਰੋਟੀ ਪੱਕਦੀ ਹੋ ਜੂ ਕੀ। ਅਰੇ ਅਰੇ ਅਰੇ, ਇਹਦਾ ਮਸ਼ੀਨਰੀ ਦਾ ਕਿਹੜਾ ਘਸਦਾ ਕੁਛ। ਭੈਣ, ਉਹ ਭੈਣ ਦਾ ਫੁੱਦਾ ਦੇਣਿਆ, ਸਾਗ ਪਟਿਆਰੀ ਡਿੱਗਦੀ ਇੱਧਰ। ਚੱਲ ਬਈ ਚੰਦ ਰਾਮਾ, ਇਹ ਤਾਂ ਬਣ ਗਿਆ ਕੰਮ। ਨਿਸ਼ਾਨੀ ਜੀ ਤਾਂ ਇੱਥੇ ਲਾਈ ਸੀ ਬੋਹੜ ਕੋਲੇ। ਹੈ ਕੋਈ ਜਵਾਨ?
ਲੈ, ਮਿਲ ਬਚਨੇ ਆ ਗਿਆ।
ਆ ਗਿਆ ਕਿ ਚੰਦ।
ਭਾਈ ਪ੍ਰੀਤ, ਉਹ ਬੱਲੇ, ਬੱਲੇ, ਬੱਲੇ।
ਟਾਈਮ ਹੀ ਬਾਹਲਾ ਲਾਤਾ।
ਸਤਿ ਸ੍ਰੀ ਅਕਾਲ ਭਾਈ।
ਹੋਰ ਸਭ ਠੀਕ ਠਾਕ, ਸੁੱਖ ਸ਼ਾਂਤੀ?
ਠੀਕ ਹੈ ਬਾਈ।
ਵਧੀਆ, ਵਧੀਆ, ਚੜ੍ਹਦੀ ਕਲਾ। ਅੱਛਾ।
ਆ ਜਾ ਸ਼ੇਰਾ, ਉੱਠ ਖੜ।
ਲਟਕੀ ਦੀ ਮਾਤਾ ਆ ਰਹੀ ਹੈ ਨਾਲ। ਹੋਰ ਭਾਈ, ਸਤਿ ਸ੍ਰੀ ਅਕਾਲ ਕੁੜਮਣੀਏ।
ਲਟਕੀ ਆ।
ਸਤਿ ਸ੍ਰੀ ਅਕਾਲ।
ਅੱਛਾ, ਅੱਛਾ, ਲਟਕੀ।
ਕਰੀ ਜਾਂਦਾ।
ਕੋਈ ਨਹੀਂ, ਕੋਈ ਨਹੀਂ ਭਾਈ, ਨਹੀਂ ਪਤਾ ਲੱਗਦਾ ਕਈ ਵਾਰੀ।
ਆ ਭਾਈ ਲਟਕੀ ਦੇਖ ਲੈ ਕੱਲ ਨੂੰ।
ਦੇਖਣ ਨੂੰ ਤੇਰੇ ਤੇ ਕੀ ਬੇਤਬਾਰੀ ਆ।
ਕੱਲ ਨੂੰ ਉਹ ਗੱਲਾਂ ਹੋ ਜਾਂਦੀਆਂ ਚੰਦ, ਫਿਰ ਕਈ ਵਾਰੀ ਔਖਾ ਹੋ ਜੇ ਨਾ।
ਉਹ ਤਾਂ ਗੱਲ।
ਮਾਮਾ ਨਾਲ ਆਇਆ।
ਅੱਛਾ, ਹੋਰ ਸਤਿਕਾਰਯੋਗ ਮਾਮਾ ਜੀ, ਸਤਿ ਸ੍ਰੀ ਅਕਾਲ। ਹੋਰ ਪਰਿਵਾਰ ਰਾਜੀ ਖੁਸ਼ੀ?
ਵਧੀਆ, ਬਾਹਲਾ ਵਧੀਆ।
ਵਧੀਆ ਜਮਾ।
ਦੇਖ ਭਾਈ, ਆਪਣੇ ਕਿਹੜਾ ਵਿੱਚ ਕੋਈ ਬੰਦਾ ਪ੍ਰੀਤਮ ਆਪਦਾ ਬੰਦਾ।
ਹਾਂ, ਇਹ ਤਾਂ ਹੈ।
ਘਰੇ ਕੁੱਲ ਚੀਜ਼ ਆ।
ਇਹਨਾਂ ਨੂੰ ਦੱਸਿਆ ਪਹਿਲਾਂ ਮੈਂ ਚੰਦ।
ਉਹ ਗੱਲ ਨਹੀਂ ਹੈ।
ਹਾਂ।
ਉਹ ਵੀ ਮੈਨੂੰ ਇਹਨੇ ਪ੍ਰੀਤਮ ਨੇ ਦੱਸਤਾ ਸੀ, ਮਤਲਬ ਵੀ ਪਹਿਲਾਂ ਵਿਆਹੁਤਾ ਸੀ।
ਹਾਂ।
ਵੀ ਜਿਵੇਂ ਬੰਤ ਨਾਲ ਰੌਲਾ।
ਉਹ ਤਾਂ ਹੁਣ ਦੱਸੀ ਆ।
ਉਹ ਮੈਨੂੰ ਦੱਸੀ ਆ ਕਹਾਣੀ ਸਾਰੀ।
ਬਸ ਇਹ ਰੌਲਾ ਪਾਉਣ ਦੀ ਲੋੜ ਆ।
ਰੇਤ ਲਾ ਕੇ ਰੱਖਦਾ ਛੋਟੇ ਪੱਟ ਤੂੰ।
ਨਾ, ਉਹ ਤਾਂ ਠੀਕ ਆ, ਮਾੜਾ ਮੋਟਾ ਜ਼ੋਰ
ਹਾਂ, ਮੈਂ ਆਏ ਕੋਈ
ਦੱਸਿਆ ਦੱਸਿਆ ਬਚਨ ਇਹਨੂੰ, ਮੈਂ ਕਿਹਾ
ਚਾਹੀਦਾ ਹੈ।
ਆਪਦੀ,
ਹਾਂ।
ਬੈਲੀ ਆ ਜੱਟ, ਹਿੱਕ ਦੇ ਜ਼ੋਰ ਤੇ ਵਸਾਊ।
ਹਾਂ, ਆਪਦੀ ਜ਼ਿੰਮੇਵਾਰੀ ਤੇ ਆਏ ਨਹੀਂ ਹੈ ਕੋਈ ਵੀ ਊਈਂ।
ਚੰਦ, ਉਹ ਬੰਦਾ ਬੜਾ ਅੜੀ ਹੈ।
ਤੂੰ ਦੇਖ ਲੈ ਭਾਈ, ਕੱਲ ਨੂੰ
ਅੱਛਾ।
ਬਸ ਕੋਈ ਕਨਸੋਰ ਨਾ
ਲਾਂਭਾ ਦੇਵੇਂ
ਦੇਖ ਲੈਣੀ ਆ ਬਾਈ।
ਨਿਕਲੇ।
ਨਾ ਉਹ ਮੈਂ
ਹਾਂ, ਦੇਖ ਲੈ ਆਪਦਾ।
ਕੁੜੀ ਨੂੰ ਭਾਈ ਬਾਹਰ ਨਾ ਨਿਕਲਣ ਦੇ।
ਨਹੀਂ ਠੀਕ ਹੈ ਬਾਈ, ਉਹ ਤਾਂ ਸੋਹਣਾ ਸੁਨੱਖਾ।
ਹਾਂ,
ਨਹੀਂ ਤਾਂ ਲਾਲਾ ਪੰਜ ਸੱਤ ਬੰਦੇ ਹੁੰਦੇ ਆ ਮੇਰੇ ਨਾਲ, ਮੈਂ ਇਕੱਲਾ ਤਾਂ ਹੀ ਆਇਆ।
ਪਤਾ ਹੀ ਆ ਹੁਣ।
ਕਰੀ ਗੱਲ ਗਾਂਹ ਹੋ ਜਾਂਦੀ ਆ, ਪੜਦਾ ਪੜਦਾ ਧੀ ਭੈਣ ਦਾ ਕਿ
ਨਾ, ਹਾਂ।
ਬਾਈ ਇਹਨੂੰ ਕਰੇ ਮੂੰਹ ਦੇਖਣਾ, ਦੇਖ ਲੈ ਕਿਤੇ ਕੱਲ ਨੂੰ ਸਾਨੂੰ
ਧੀ ਭੈਣ ਦਾ।
ਮੂੰਹ
ਕਹੀ ਜਾਵੇ।
ਭਾਈ ਚੰਦ ਦੇਖ ਲੈ ਮੂੰਹ, ਕੁੜੀ
ਦੇਖਣਾ ਤਾਂ ਭਾਈ
ਬਸ ਹੁਣ ਇਦੋਂ ਬਾਅਦ ਦੇਖਣ ਚ ਹੀ ਆ ਆਪਾਂ ਹੁਣ।
ਕਹਿੰਦੀ ਆ। ਕੁੜੀ ਦੇ ਤਾਂ ਭਾਈ ਫਿੱਟ ਆ ਤੂੰ।
ਕੋਈ ਨੀ ਫਿਰ ਤੈਨੂੰ ਕੀ ਵੇ।
ਹੁਣ ਤਾਂ ਕੋਲ ਹੀ ਆ, ਕੁਛ ਵਿਗੜਿਆ ਨਹੀਂ।
ਜੇ ਆਖੇ ਤਾਂ ਪੱਲਾ ਲਾ ਦੂੰਗੀ, ਨਹੀਂ ਲੈ ਫਿਰ।
ਜੇ ਪੱਲਾ ਲਹਾਉਣਾ ਤਾਂ ਲਹਾ ਦੇਣਾ।
ਉਹ ਕਹਿਣ ਨੂੰ ਤਾਂ ਕੀ ਆਖਿਆ ਪ੍ਰੀਤਮਾ, ਬਾਜਨ ਤਾਂ ਜ਼ਿਆਦੇ ਉਸ ਹਿਸਾਬ ਨਾਲ ਹਨਾ। ਨਹੀਂ
ਕਿਵੇਂ ਕਿਵੇਂ ਚੰਦ?
ਐਂ ਕਿਉਂ ਲਾਈ?
ਨਹੀਂ, ਮੈਂ ਕਿਹਾ ਵੀ ਮਤਲਬ ਮੇਰੇ ਚੱਗੇ ਨਾਲ ਬਾਜਨ ਪ੍ਰੀਤਮ ਨੂੰ
ਇਹ ਤਾਂ ਊਂ ਕਹਿੰਦਾ।
ਅੱਛਾ ਅੱਛਾ,
ਕਹਿੰਦਾ ਵਧੀਆ ਲੱਗਦਾ
ਹਾਂ,
ਹਾਂ, ਉਹ ਖੁਰਾਕ ਖਾਂਦਾ ਹੋਏਗਾ।
ਪਰ ਉਹ।
ਖੁਰਾਕ ਖਾਨਾ ਚੰਗੀਆਂ
ਹਾਂ,
ਹਾਂ,
ਲਵੇਰੀਆਂ ਨੇ ਘਰੇ
ਪਰ
ਸੁੱਖ ਨਾਲ ਫਰਕ ਪੈਂਦਾ ਸਰੀਰ ਦਾ।
ਯਾਰ।
ਫਿਰ ਭਾਈ ਕੱਲ੍ਹ ਨੂੰ ਕੋਈ ਗੱਲਬਾਤ ਲਿਖਤ ਪੜ੍ਹ ਕੋਈ,
ਬਸ ਲਿਖਤ ਪੜ੍ਹੀ ਆ, ਮਾੜਾ ਗੂਠਾ ਗਾਠਾ ਲਾ ਲੂ, ਰੌਲਾ ਪਾਉਣ ਦੀ ਲੋੜ ਹੀ ਨਹੀਂ ਮਾੜਾ
ਉਹ ਲਾ ਦਾਂਗੇ ਚੰਦ ਆਪਾਂ, ਉਹ ਕਰ ਲਾਂਗੇ,
ਜੇ
ਮੋਟਾ ਲਿਖ।
ਕਾਗਜ਼ ਜਿਹਾ ਬਣਾ ਲਾਂਗੇ।
ਕੋਈ ਮਾੜਾ ਮੋਟਾ ਬਹੀ ਚ ਹੀ ਲਿਖਾ ਲੈਂਦੇ।
ਹਾਂ, ਦੇਖ ਲੈ ਬਹੀ ਤੇ ਕੀ ਆ, ਕਾਗਜ਼ ਜਿਹਾ ਬਣਾ ਲਾਂਗੇ ਆਪਾਂ, ਉਹ ਮੈਂ ਗਵਾਹ ਆ, ਬਾਕੀ ਮੈਂ ਖੜਾ ਹੈ।
ਬਸ ਲਿਖਿਆ ਲਿਖਿਆ ਹੀ ਪਿਆ ਯਾਰ ਹੁਣ ਕੀ, ਜਦੋਂ ਮਾਮਾ ਕੁੜੀ ਦੀ ਮਾਂ ਤਿਆਰ ਆ, ਕੁੜੀ ਕੋਲੇ ਖੜੀ ਆ, ਇੱਥੇ ਕੀ ਪੜਦਾ ਰੱਖਿਆ ਆਪਾਂ।
ਲੈ ਮਾਮਾ ਕਿਹੜਾ ਕਵਾੜੀ ਫੜ ਆਪਦਾ ਭਾਈ ਪ੍ਰੀਤਮ ਉਰੇ ਪੜਦੇ ਨਾ
ਲਿਆ ਭਾਈ, ਲਿਆ ਲਿਆ।
ਹਾਂ ਹਾਂ,
ਕਰੋ ਭਾਈ ਗੱਲ ਪ੍ਰੀਤਮ।
ਆਪਦਾ ਨਾਮਾ ਗਏ, ਫਿਰ ਕੱਲ੍ਹ ਨੂੰ ਕੋਈ ਗੱਲ ਦੇਣੀ ਆ ਜੀ।
ਘੱਟ ਤਾਂ ਨਹੀਂ ਨੇਰੇ ਚ ਕਿਤੇ ਫੜਾ ਦੇ।
ਨਾ ਨਾ, ਪੂਰਾ ਪੰਜ ਆ, ਮੈਂ ਤਾਂ ਬੋਤੀ ਵੇਚੀ ਸੀ।
ਐ ਹੁਣ ਪਤੀ ਆ।
ਐਵੇਂ ਕੱਲ੍ਹ ਨੂੰ ਗੱਲ ਦੇਣੀ ਆ ਜੀ। ਖੋ ਜਾ ਖੋ ਜਾ ਯਾਰ, ਲੋਟ ਦਸਾਂ ਦਸਾਂ ਆਪਦਾ ਭਾਈ ਬਚਨੇ ਨਾਲ ਕਿਵੇਂ ਕਰੀ, ਕਿਵੇਂ
ਐਂ ਕਿਉਂ ਲੁਕੋਈ ਫਿਰਦਾ ਯਾਰ? ਉਹ ਤਾਂ ਮੈਂ ਆਪੇ ਨਿਬੜ ਦੂੰ, ਸਾਡੀ ਤਾਂ ਇੱਕ ਗੱਲ ਆ।
ਕਿਵੇਂ ਨਾ ਕਰੀ, ਆਲੇ ਆਪਦੇ ਡੱਬ ਚ ਦੇ ਲਾ।
ਬਸ ਹੁਣ ਬਾਹਰ ਰੌਲਾ ਪਾਉਣ ਦੀ ਲੋੜ ਹੀ ਨਹੀਂ।
ਹਾਂ, ਤੈਨੂੰ ਕਹੀ ਤੀ ਗੱਲ ਆਪਾਂ ਐਵੇਂ ਮੈਂ ਕਿਹਾ ਮਾਮੇ ਦੇ ਮੂੰਹ ਤੇ ਕਹੀ ਕਿ ਹਾਂ ਜੀ, ਜਿਹੜੀ ਆਪਣੀ ਗੱਲ ਮਤਲਬ ਹੋਈ ਸੀ।
ਹਾਂ ਹਾਂ, ਹੁੰਦੀ ਆ। ਹਾਂ,
ਹੋਰ ਭਾਈ ਕਰ ਲਈ ਰਹਿਬਰੀ?
ਵਧੀਆ ਭਾਈ, ਬਹੁਤ ਤੰਗ ਸੀ ਵਿਚਾਰੀ।
ਹਾਂ,
ਕਰ ਲਈ ਰਹਿਬਰੀ?
ਐ ਸਮਝ ਲੈ ਗਾਰ ਚੋਂ ਗਊ ਕੱਢ ਲਈ ਚੰਦ।
ਨਹੀਂ ਨਹੀਂ, ਸ਼ਾਬਾਸ਼ ਏ ਭਾਈ ਤੁਹਾਡੇ ਵੀ, ਤੁਸੀਂ ਵੀ ਮਤਲਬ ਵੀ
ਹਾਂ,
ਮਾਮਾ ਲਿਖਤ ਪੜਤ ਕਰ ਲਿਓ ਮਾੜੀ ਮੋਟੀ।
ਅਣਖੀ ਨਿਕਲੇ ਜਿਹੜੀ
ਉਹ ਕਰ ਲਾਂਗੇ ਭਾਈ, ਕਰ ਲੂਗਾ
ਉਹ ਨਾ ਤੂੰ ਝੋਰਾ ਕਰ।
ਧੀ ਧਾਣੀ ਵਿਆਹਤੀ।
ਉਹ ਨਾ ਕੋਈ ਚੱਕਰ ਮੰਨ
ਹਾਂ,
ਹਾਂ,
ਤੂੰ।
ਅੱਛਾ, ਨਾਂ ਕੀ ਆਪਣੇ ਲੜਕੀ ਦਾ?
ਪ੍ਰੀਤੋ ਆ, ਪ੍ਰੀਤੋ।
ਪ੍ਰੀਤੋ। ਅੱਛਾ, ਨਹੀਂ, ਪ੍ਰੀਤਮ ਕੌਰ ਨਾ ਰੱਖਾਂ, ਵੱਡਾ ਨਾਂ ਮੈਂ।
ਹਾਂ, ਨਹੀਂ ਐਵੇਂ ਕਿਉਂ ਬਾਈ ਵਧਾਈ ਜਾਂਦਾ ਵਧੀਆ ਨਾ।
ਨਹੀਂ ਨਹੀਂ, ਪ੍ਰੀਤਮ। ਅੱਛਾ ਪ੍ਰੀਤ, ਮੇਰਾ ਨਾਮ ਹੈ ਚੰਦ ਸਿੰਘ ਜੀ।
ਹਾਂ, ਇਹਨੂੰ ਦੱਸਿਆ।
ਦੱਸਤਾ ਸੀਗਾ ਜੀ ਮੈਨੂੰ।
ਦੱਸਿਆ ਸਾਰਾ ਕੁਛ।
ਹਾਂ
ਚੰਦ ਕਹਿੰਦੇ ਆ ਬੰਦ ਨਾਲ।
ਹਾਂ, ਦੱਸਤਾ ਸੀਗਾ ਜੀ।
ਹਾਂ, ਨਾਂ ਚੱਲਦਾ।
ਚੱਲ ਚੰਦ,
ਪਤਾ ਇਹਨਾਂ
ਅੱਛਾ,
ਕੁੜੀ ਤੰਗ ਨਾ ਹੋਵੇ ਕੱਲ ਨੂੰ ਜਾ ਕੇ, ਉਹ
ਹਾਂ,
ਮੈਂ ਕਿਹਾ ਜਮਾ
ਪਹਿਲਾਂ ਇੰਨਾ
ਦੇਖੀ ਕਿਤੇ।
ਭੋਰਾ ਜਾ ਨਹੀਂ
ਨਸ਼ਾ ਕਰਦੀ।
ਉਹ ਨਾ ਚੰਦ ਬੋਲਦੇ ਨਹੀਂ ਹੁੰਦੇ।
ਜਾਣ ਦਿੰਦਾ। ਭਾਵੇਂ ਇਹਨੂੰ ਭਾਈ ਐਂ ਕਹਿ ਦੂੰ ਮੈਂ, ਤੇਲ ਤੱਤਾ ਕਰਕੇ ਰੋਟੀਆਂ ਬੰਨ੍ਹ ਲੈ ਚਾਰ ਦਿਨ।
ਹੂੰ, ਹਾਂ, ਕਾਹਦੇ ਵਾਸਤੇ ਬੰਨ ਲਏ?
ਠੀਕ ਹੈ ਨਾ? ਤੂੰ ਹੀ ਤਾਂ ਹੀ ਦੁਖਦੀ ਜੇ ਕਹਿੰਦਾ ਮੁੰਡਾ ਤੰਗ ਨਾ
ਨਹੀਂ ਨਹੀਂ ਨਹੀਂ, ਆਈ ਨਹੀਂ, ਉਹਨੇ ਪਹਿਲਾਂ ਕੁੱਟੀ ਕੱਟੀ ਬਹੁਤ ਆ ਵਿਚਾਰੀ, ਇਹ ਦੁੱਖਾਂ
ਸਾਰਾ ਕਹੀ ਨਾ ਵਿਚਾਰੀ ਨੇ ਲੀਲ ਪਾਏ ਬਹੁਤ
ਆਪ ਨਾ।
ਦੀ ਮਾਰੀ ਐ।
ਠੱਠ ਕਰੀ।
ਇਹ ਤਾਂ ਪਾਪ ਆ, ਐਵੇਂ ਬੁੜੀ ਤੇ ਹੱਥ ਚੱਕਣਾ ਮੂਰਖ ਬੰਦੇ ਦਾ ਕੰਮ ਆ ਯਾਰ, ਇਹ ਕੋਈ ਮਰਦਾਂ ਵਾਲੀ ਗੱਲ ਥੋੜਾ ਹੀ ਹੈ, ਮਰੀ ਜਾਂਦਾ।
ਹਾਂ ਹਾਂ ਹਾਂ, ਆਹ ਗੱਲ ਸਿਆਣੀ ਆ ਚੰਦ ਤੇਰੀ। ਹਾਂ ਹਾਂ, ਸਹੀ ਗੱਲ ਆ, ਔਰਤ ਤੇ ਹੱਥ ਚੱਕਣਾ।
ਹੱਥ ਚੱਕਣਾ ਬਾਹਰ ਚੱਕੇ ਤੇ ਔਰਤ ਤੇ ਕੀ ਚੱਕਣ ਦਾ ਹੱਕ ਆ?
ਹਾਂ, ਨਾ ਨਾ, ਮਰਦਾਂ ਵਾਲੀ ਗੱਲ ਨਹੀਂ ਹੈ।
ਚੱਲ ਪਿੰਡ 'ਚ ਕੋਈ ਭਾਫ ਨਾ ਕੱਢੀ
ਲੈ ਭਾਈ, ਜਿਹੜਾ ਬਣਦਾ ਵਿਹਾਰ ਫਿਰ
ਲੈ
ਚੰਦ ਕਿਸੇ ਗੱਲ ਦੀ।
ਹੁਣ ਕੋਈ ਆਨੰਦ ਕਾਰਜ ਕੋਈ ਕਿਵੇਂ।
ਬਸ ਹੋਈ ਪਿਆ ਜਦੋਂ ਸਾਰਾ ਪਰਿਵਾਰ ਸਹਿਮਤ ਆ, ਬਾਹਲਾ ਰੌਲਾ ਪਾਉਣ ਦੀ ਲੋੜ
ਕੋਈ ਨਹੀਂ, ਮੈਂ ਸਹਿਮਤ ਹਾਂ ਸਾਰੀ ਗੱਲ ਨਾਲ, ਕੋਈ
ਅੱਛਾ, ਬਸ
ਨਹੀਂ।
ਦਿੱਕਤ ਨਹੀਂ ਜਦੋਂ ਮੈਂ ਨਾ ਨਾ ਮੇਰੇ ਨਾਲ
ਤੁਹਾਡੇ ਨਾਲ ਹੀ ਵਰਤਣਾ ਪਤਾ
ਕੱਲ ਨੂੰ ਕੋਈ ਮੁੱਦਾ ਚੱਕੇ ਅਸੀਂ ਬੈਠੇ ਆ।
ਵਰਤਣਾ ਯਾਰ ਤੂੰ।
ਨਾ, ਬਸ ਪਰਦੇ ਨਾਲ ਹੀ
ਹਾਂ
ਹਾਂ, ਬਾਹਲਾ ਲੋ
ਆਪਾਂ ਨੂੰ ਲੋੜ ਹੀ ਨਹੀਂ ਰੌਲਾ ਪਾਉਣ
ਲੈ
ਲੈ ਫੜਾ ਲੜ
ਦੀ।
ਆ ਕੁੜੀ ਦਾ
ਨਾ ਫੜਾਓ,
ਤੇ ਲੈ
ਪੱਲਾ ਫੜਾਈਏ ਭਾਈ
ਲੈ ਪੱਲਾ ਫੜਾ
ਕਰੋ ਭਾਈ,
ਦਾ, ਆ ਫੜ, ਫੜੋ
ਦੇ ਕੋਈ।
ਕਰੋ ਭਾਈ ਵਿਹਾਰ।
ਭਾਈ,
ਪ੍ਰੀਤਮ ਨੇ ਪੜ੍ਹਾ ਤੇ ਨੰਦ ਚੰਦ ਨਾਲ ਨਹੀਂ।
ਅੱਛਾ ਜੀ, ਪ੍ਰੀਤੋਂ ਨੇ ਪੜ੍ਹਾ ਸੀ ਆਨੰਦ ਚੰਦ ਨਾਲ ਜੀ।
ਹਾਂ, ਇੱਕ ਬੋਲ ਦੇ ਬਚਨ
ਆ ਗੇੜਾ ਜਿਹਾ ਦੇ ਲਾ,
ਗੇੜਾ ਦੇ ਲੋ ਭਾਈ ਇੱਧਰ
ਨਾ ਦੇ ਲੋ।
ਗੇੜਾ ਦੇ ਲਾ। ਚੰਗਾ ਹੁੰਦਾ, ਚੰਗਾ
ਫਿਰ ਬਿਹਾਰ ਜਾ ਹੁੰਦਾ ਚੰਦ।
ਉਹੀ ਤਾਂ ਗੱਲ ਆ।
ਚੰਗਾ ਹੁੰਦਾ, ਚੰਗਾ।
ਹਾਂ ਹਾਂ, ਬਿਹਾਰ ਹੁੰਦਾ।
ਸੱਤ ਹੀ ਕਰ ਲਾ ਪੂਰੇ ਫਿਰ, ਆ ਕੁੜੀ ਨੂੰ ਹੱਥ ਪਾ ਕੇ ਰੱਖ।
ਨਹੀਂ ਬਸ ਬਸ, ਉਹ ਛੀ ਘਰੇ ਜਾ ਕੇ ਗਿਣ ਲੂੰ।
ਹਾਂ ਇੱਧਰ ਕਰ ਲਾ ਕਰ ਲਾ ਭਾਈ
ਇੱਕ ਹੋਰ ਦੇ ਲਾ, ਚੰਗਾ ਹੁੰਦਾ।
ਹੈਂ, ਚੱਲ ਪੰਜ ਪੰਜ ਰਾਹ ਚ ਕਰ।
ਚੰਦ, ਚੰਗਾ ਹੁੰਦਾ।
ਉਹ ਤਾਂ ਗੱਲ ਮੰਨ ਗਿਆ।
ਇੱਕ
ਬਣ
ਹਾਂ ਸ਼ੇਰਾ,
ਪੈਰ ਤੇ ਕਿਉਂ ਘੁੱਕੀ ਜਾਂਦਾ ਯਾਰ, ਮਾੜਾ ਜਿਹਾ ਗੇੜਾ ਵੱਡਾ ਦੇ ਲਿਆ, ਐ ਕਿਉਂ ਕਰਦਾ ਹੁੰਨਾ?
ਆਈਨਾ ਗੋਡੇ ਨਹੀਂ ਕੰਮ ਕਰਦੇ।
ਲੱਤ 'ਚ ਤਾਂ ਨਹੀਂ ਫਰਕ ਕੋਈ?
ਨਹੀਂ, ਉਹ ਗੋਡੇ ਦੁਖਦਾ, ਕੰਮ ਵਾਲਾ ਕਰਿਆ ਨਾ।
ਅੱਛਾ ਅੱਛਾ, ਠੀਕ ਹੈ ਠੀਕ। ਹਾਂ ਹਾਂ, ਪਹਿਲੇ ਦਿਨੋਂ ਕੰਮ ਵਾਲਾ ਬੰਦਾ ਨਾ, ਕਮਾਈ ਚੰਗੀ ਕਰੀ ਆ ਪ੍ਰੀਤਮਾ।
ਆ ਇਹਨੂੰ ਦੱਸਿਆ ਮੈਂ ਬਾਹਲੀ ਕਮਾਈ ਕਰੀ ਆ ਭਾਈ ਬਾਤ ਨੇ, ਬਹੁਤ ਬੰਦੇ ਐ ਖੜਾਏ ਐ ਵੀ।
ਹਾਂ, ਬੰਦਾ ਨਰਮ
ਲੈ ਮਾੜਾ ਜਿਹਾ ਤੁਰੀ ਆ ਪ੍ਰੀਤੋ,
ਲੈ ਬਹੁਤ ਆ,
ਲੱਗਦਾ
ਮਤਾਂ ਨਮੇੜ ਕੇ ਬਿਹਾਰ ਚੱਲ ਗਏ ਲੇਟ।
ਬਹੁਤ ਆ, ਬਹੁਤ ਆ।
ਬਸ ਬਸ ਚੰਦ।
ਆ ਬਹੁਤ ਹੈ ਯਾਰ, ਚੱਕਰ ਆਉਣ ਲੱਗ ਗਏ।
ਚੱਲ
ਲੈ ਭਾਈ ਆ ਮਾੜਾ ਮੋਟਾ
ਹੈਂ,
ਹੱਸਦੀ ਵਸਦੀ ਰੱਖੇ, ਕੱਲ ਨੂੰ ਲਾਂਭਾ ਨਾ ਆਵੇ ਸਾਨੂੰ।
ਕਈ ਵਾਰੀ ਰਾਹ 'ਚ ਖਤਰਾ ਹੁੰਦਾ ਕੋਈ।
ਖੋ ਜਾ ਫਰਕ ਪੱਲਾ ਨਾ ਕਰ, ਤੈਂ ਛੱਡੀਏ ਸਾਡੇ ਰਿਵਾਜ ਆ।
ਨਹੀਂ ਛੱਡਦੇ ਸ਼ਰਮ
ਸ਼ੇਰਾ ਪੱਲਾ ਨਾ ਛੱਡੀ
ਨਹੀਂ ਛੱਡਦੀ ਮਾਮਾ।
ਜਮਾ ਚਾ, ਜਦੋਂ ਆਖਿਆ ਨੇ ਉਦੋਂ।
ਹਾਂ, ਜਦੋਂ ਹਾਂ ਹੁਣ ਪਤੀ ਪਰਮੇਸ਼ਰ ਪੈਰੀ ਹੱਥ ਲਾ ਪਹਿਲਾਂ, ਫਿਰ ਲੈ ਉਹੀ ਗੱਲਾਂ।
ਚੰਗਾ,
ਭਾਈ, ਪੈਰੀਂ ਹੱਥ ਲਾਉਣੇ ਚਾਹੀਦੇ ਆ।
ਹਾਂ, ਤੂੰ ਸਿਰ ਕਾਹਦਾ ਪਲੂਸੀ ਜਾਂਦਾ ਹੁੰਦੀ ਆ ਬਸ।
ਪਤੀ ਪਰਮੇਸ਼ਰ ਹੁੰਦਾ ਯਾਰ, ਤੁਹਾਨੂੰ ਕਾਹਦਾ ਪਤਾ, ਅਸੀਂ ਇਹ ਕੰਮਾਂ ਚ ਆਏ ਹਾਂ।
ਹਾਂ, ਤਿੰਨ ਚਾਰ ਕਵਾੜੇ ਦੀ ਪਹਿਲਾਂ ਚੌਥਾ ਹੈ।
ਹੌਲੀ ਚੱਲਣ, ਨੇਰੇ ਚ ਡਿੱਗਣਾ ਪਮਾ।
ਨਾ ਚੱਲਾਂਗੇ ਹੌਲੀ, ਬਸ ਆਰਾਮ ਨਾਲ ਤੁਰੀ।
ਨਹੀਂ ਨਹੀਂ, ਕੋਈ ਨਹੀਂ ਭਾਈ।
ਆ ਗੰਢਾ ਦੇ ਕੇ ਕੋ ਪਾਈ
ਆਏ
ਨਾ ਜੀ, ਰਾਹ ਚ ਕੋਈ
ਜਾਂਦਾ, ਐ ਟੋਚਨ ਪਾਉਣਾ।
ਚੰਦਾ ਕਈ ਵਾਰੀ।
ਪੱਲਾ ਛੁੱਟ ਜੇ।
ਹਾਂ ਹਾਂ, ਨਾ ਨਾ, ਕੋਈ ਨਹੀਂ ਸ਼ੇਰਾ, ਕੋਈ ਨਹੀਂ।
ਚੰਗਾ ਫਿਰ ਬਾਈ ਮਾਮਾ ਸਿਆ ਹੈ। ਚੰਗਾ ਬਾਈ, ਐਂ ਕਰੋ, ਵੇਲਾ ਮਾੜਾ, ਰਾਹ ਸਾਡਾ ਖਰਾਬ ਆ, ਪਿੰਡ ਤਾਈਂ ਛੜਾਇਆ, ਉੱਥੋਂ ਤਾਈਂ ਫਿਰ
ਚੰਗਾ ਜਾ। ਹਾਂ ਹਾਂ, ਤੂੰ ਵਗ ਜਾਏਗਾ ਹੁਣ
ਪ੍ਰੀਤਮਾ ਫਿਰ ਛੜਾਇਆ ਉਹਨੇ ਕਿ
ਨਹੀਂ ਯਾਰ, ਐਂ ਤਾਂ ਫਿਰ ਉਹੀ ਗੱਲ ਯਾਰ, ਮਰੀ ਜਾਂਦੇ
ਕਵੇਲਾ ਹੁੰਦਾ ਸਾਨੂੰ ਵੀ।
ਪ੍ਰੀਤਮਾ ਕੁੜੀ ਨਾਲ ਆ, ਛੜਾਇਆ ਉਹਨੇ
ਯਾਰ, ਨਾਲ
ਚੱਲ
ਉੱਥੋਂ ਤੱਕ।
ਲਟਕੀ ਹੈ ਯਾਰ।
ਭਾਈ ਫਿਰ ਕੁੜੀ ਦੇ
ਹੋਰ
ਹਾਂ
ਮੋਢੇ ਨੂੰ ਹੱਥ ਲਾ।
ਆ ਜਾ ਮਾਮਾ, ਆ ਜਾ, ਨਾਲ ਤਾਂ ਆ ਜਾ।
ਤੇ ਚੱਲ ਭਾਈ, ਚੱਲ ਚੱਲ।
ਚੱਲ ਭਾਈ ਚੱਲ।
ਤੁਸੀਂ ਐਂ ਕਰੋ, ਮਗਰ ਤੁਰਿਓ, ਕੁੜੀ ਨੂੰ ਖਤਰਾ, ਮੂਹਰੋਂ ਮੈਂ ਆਪੇ ਰੋਕ ਲੂੰ।
ਹਾਂ ਹਾਂ, ਨਾ ਨਾ, ਕੋਈ ਨਹੀਂ, ਅਸੀਂ ਮਗਰ ਆ, ਅਸੀਂ ਦੋਨੇ ਹੀ ਮਗਰ ਆ।
ਨਾ ਨਾ ਨਾ, ਕਿਉਂ ਚਿੰਤਾ ਕਰਦਾ?
ਚੱਲ ਭਾਈ ਚੱਲ।
ਹਾਂ,
ਚੰਗੇ ਹੁੰਦੇ ਆ ਮਾਮਾ ਦੋ ਬੰਦੇ।
ਚੰਗਾ ਹੁੰਦਾ, ਚੰਗਾ ਹੁੰਦਾ ਭਾਈ।
ਮੂਹਰੋਂ ਮੈਂ ਆਪੇ ਰੋਕ ਲੂੰ, ਮਗਰ ਨਿਗਾਹ ਰੱਖਿਓ।
ਨਾ ਨਾ, ਹੈਗਾ ਚੰਦ,
ਬਾਹਲਾ ਬੋਲਦਾ ਨਾ ਜਾਂ ਫਿਰ ਪੜਦੇ ਵਾਲੀ ਗੱਲ ਐ, ਕੱਲ ਨੂੰ ਗੱਲ ਉੱਠ ਖੜੇ ਫਿਰ ਜੱਬ ਹੋ ਜੂ।
ਅੱਛਾ, ਨਾ ਨਾ, ਆਪ ਨਾ ਨਾ, ਆਪਾਂ ਤਾਂ ਕੀ ਬੋਲਣਾ, ਆਪਾਂ ਨੂੰ ਤਾਂ ਕੀ ਲੋੜ ਆ।
ਪਿੰਡ ਚ ਨਾ ਭਾਫ ਕੱਢਦੀ ਚੰਦ ਕਿਸੇ ਗੱਲ।
ਲੈ ਭਾਈ ਹੱਸਦੀ ਵਸਦੀ ਰਹੀਂ ਸ਼ੇਰਾ, ਖੁਸ਼ ਰਹੀਂ।
ਕੋਈ ਨਹੀਂ ਮਾਮਾ, ਕੋਈ ਨਹੀਂ ਬਾਈ, ਕੋਈ ਨਹੀਂ।
ਤੈਨੂੰ ਰੋਂਦੀ ਕਰ ਲਾਉਂਦੀ ਨੂੰ ਨੀ ਕੋਈ ਲੈ ਚੱਲਿਆ ਮਕਲਾਵੇ।
ਲੈ ਗਿਆ ਮਕਲਾਵੇ।
ਹਾਏ, ਤੈਨੂੰ ਰੋਂਦੀ ਕਰ ਲਾਉਂਦੀ ਨੂੰ ਨੀ ਕੋਈ ਲੈ ਚੱਲਿਆ ਮਕਲਾਵੇ।
ਚੱਲ ਹੁੰਦੀ ਆ ਖੁਸ਼ੀ ਬਚਨੇ ਮਕਲਾਵੇ।
ਮੈਂ ਰੌਲਾ ਕਿਉਂ ਪਾਉਣਾ, ਮਕਲਾਵਾ ਰਾਹ ਚ ਹੀ ਰਹਿ ਜੇ।
ਨਹੀਂ, ਇਹ ਪਹਿਲਾਂ ਉੱਠ ਬਾਉਂਦੇ, ਕਲੀਆਂ ਲਾਉਂਦੇ ਮੇਰੇ ਬਾਪੂ ਨੂੰ।
ਕਲੀਆਂ ਲਾਉਂਦਾ, ਕਿਤੇ ਕਲੀ ਰਹਿ ਜੇ ਪੱਲੇ ਤੇ ਮਗਰੋਂ ਖਾਲੀ ਹੋ ਜੇ ਕੁੱਤੀ।
ਫੇਰ ਲਾ ਲਈ ਚੰਦ ਕਲੀਆਂ।
ਉਹ ਤਾਂ ਗੱਲ ਮੰਨ ਗਿਆ ਤੇਰੀ।
ਹਾਂ, ਆਰਾਮ ਨਾਲ ਤੁਰਿਆ ਚੱਲ।
ਰਾਤ ਬਰਾਤੇ।
ਹਾਂ।
ਸ਼ੇਰਾ, ਹੱਸਦੀ ਵਸਦੀ ਰਹੀ, ਚਿੰਤਾ ਨਾ ਕਰੀਂ
ਨਹੀਂ,
ਕੋਈ ਨਹੀਂ, ਕੋਈ ਨਹੀਂ ਬਾਈ।
ਕਿਸੇ ਗੱਲ ਦੀ।
ਆਖੇ ਆਰਾਮ ਨਾਲ ਤੁਰਿਆ ਚੱਲ। ਮੈਂ ਪ੍ਰੀਤੋ ਨਾਲ ਨਹੀਂ ਫਿਰ ਗੱਲ ਆ ਯਾਰ ਕਰਨ ਦੀ,
ਮੈਂ ਭੈਣ ਜਾਈ ਨਾ ਮੈਨੂੰ ਤੁਰ ਜਾਣੇ ਹੀ ਨਹੀਂ ਕਿਤੇ ਫਿਰ ਯਾਰ। ਐ ਨੀ ਸ਼ਰਮ ਹੈ, ਕਿਹੜੇ ਹਾਲਾਤਾਂ ਚ
ਕੋਈ ਦੁੱਖ ਤਕਲੀਫ ਹੋਵੇ ਸ਼ੇਰਾ ਦੱਸ ਦੀ।
ਕੋਈ ਨਹੀਂ ਮਾਮਾ, ਕੋਈ ਨਹੀਂ,
ਲਿਆਇਆ ਮੈਂ ਵਿਆਹ ਹੈ ਤੈਨੂੰ।
ਹਾਂ ਹਾਂ, ਬੋਲ ਕੇ
ਗੱਲ ਕਰਨ।
ਨਹੀਂ, ਕੌਣ ਵਿਆਹੁੰਦਾ ਇਸ
ਦੱਸ ਦਗੇ।
ਦਸ ਦਸਾਂ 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 ਦੇ ਹੈਗੇ, ਉੱਤੋਂ ਦੀ ਸਿਰ ਦੇ ਬਿਹਾਰ ਜਾ ਹੋਏ, ਬਿਹਾਰ ਜਾ।
ਯੁੱਗ ਚ, ਕੌਣ ਕਿਸ ਤੇ ਰਾਜੀ ਹੈ? ਛੱਡ ਦਾਂਗੇ ਪਹਿਲਾਂ, ਛੱਡ ਦੇ ਪੰਜਾਂ ਚ ਹੀ ਸਿੱਟੀ ਚੱਲ ਤੂੰ, ਚੁੱਪ ਕਰਕੇ ਘਰੇ
ਚਵਾਨੀਆਂ ਸਿਰ ਦੇ, ਚਵਾਨੀਆਂ
ਕੀ ਕਹਿੰਦਾ ਪ੍ਰੀਤਮਾ?
ਡੰਗਰ। ਇਹ ਤਾਂ ਊਂ ਕਹਿੰਦਾ ਭਾਈ, ਕਹਿੰਦਾ ਬਾਚਨੇ ਨਾਲ ਆਪਦੀ ਗੱਲਬਾਤ ਕਰ ਲਈ, ਕਹਿੰਦਾ
ਚਵਾਨੀਆਂ ਸਿਰ ਦੇ।
ਅੱਛਾ ਅੱਛਾ, ਉਹ ਤਾਂ ਕੋਈ ਨਹੀਂ, ਕੋਈ ਨਹੀਂ।
ਜਿਵੇਂ ਹੋਈ।